ਮਤਲਬ ਨਾਮ ਹੀ ਖਤਮ ਹੋ ਗਏ ਵੀ ਸ਼ਿਵ ਸੈਨਾ ਦੇ ਨਾਮ ਤੇ। ਤੁਸੀਂ ਅੱਜ ਸੋਚ ਲਓ ਕੋਈ ਸੰਗਠਨ ਬਣਾਉਣਾ, ਕੋਈ ਨਾਮ ਹੀ ਹੈ ਨਹੀਂ, ਧੰਦਾ ਹੀ।
ਮਤਲਬ ਧੰਦਾ ਬਣ ਗਿਆ।
ਮੈਂ ਇਹ ਗੰਦ ਜਿਹੜਾ ਨਾ ਵਿਸ਼ਾਲ ਜੀ, ਤੁਹਾਡਾ ਨਾਲ ਵਾਅਦਾ ਆ, ਗੰਦ ਮੈਂ ਸਾਫ਼ ਕਰਨਾ, ਭਾਵੇਂ ਮੇਰਾ ਜਿੰਨਾ ਮਰਜ਼ੀ ਨੁਕਸਾਨ ਹੋ ਜੇ। ਪਰਸੋਂ ਮੈਂ ਦੇਖਿਆ ਕਿਸੇ ਦੇ ਐਕਟਿਵਾ ਦੇ ਪਿੱਛੇ ਬੈਠਾ ਸੀ, ਚਲੋ ਬੈਠਾ, ਮੈਂ ਐਕਟਿਵਾ ਕਾਰ ਦਾ ਕੰਪੈਰੀਜ਼ਨ ਨਹੀਂ ਕਰ ਰਿਹਾ, ਲੇਕਿਨ ਉਸ ਬੰਦੇ ਦੀ ਉਪਲਬਧੀ ਕੀ ਹੈ? ਮੇਰਾ ਸਵਾਲ ਇਹ ਹੈ, ਜਿਨ੍ਹਾਂ ਦੇ ਘਰ ਤੁਸੀਂ, ਮੈਂ ਕਹਿੰਦਾ ਇੱਕ ਵਾਰੀ ਸਟਿੰਗ ਕਰ ਲਓ ਯਾਰ ਗਨਮੈਨਾਂ ਦਾ, ਤੁਹਾਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਅਫਸਰਾਂ ਨੇ ਪੁੱਛਿਆ ਵੀ ਤੁਹਾਨੂੰ ਕੋਈ ਥ੍ਰੈਟ ਕਾਲ ਆਂਦੀ? ਮੈਂ ਕਿਹਾ ਜੀ ਮੈਨੂੰ ਕੋਈ ਥ੍ਰੈਟ ਕਾਲ ਨਹੀਂ ਆਂਦੀ। ਧਰਮ ਲਈ ਕਿਹੜਾ ਚੱਲਦਾ ਪਿਆ ਕਿਹੜਾ ਨਹੀਂ, ਸਾਨੂੰ ਵੀ ਯਾਰ ਕੌਣ ਹੈ ਬੰਦਾ, ਕਿਹੜੀ ਸ਼ਿਵ ਸੈਨਾ ਤੋਂ ਹੈ, ਕਦੋਂ ਆਇਆ, ਕਦੋਂ ਇਹਨੇ ਕੀ ਕੀਤਾ, ਸਵਾਲ ਹੈ ਨਾ।
ਲੇਕਿਨ ਰੋਹਿਤ
ਇੱਕ ਬੰਦੇ ਨੂੰ ਵੀ ਜਾਣਦਾ ਜਿਹਦੇ ਘਰ ਹੀ ਜਗ੍ਹਾ ਹੀ ਹੈ ਨਹੀਂ, ਉਹ ਗਨਮੈਨ ਨੂੰ ਕਿਸੇ ਦੇ ਕੋਲ ਗਿਰਵੀ ਰੱਖ ਕੇ ਜਾਂਦਾ ਵੀ ਰਾਤੀ ਇਹਨੂੰ ਸੰਭਾਲਾ ਯਾਰ, ਆਪਣੇ ਨਾਲ ਲੈ ਜੀ। ਮੈਂ ਨਾ ਕਿਸੇ ਪ੍ਰਧਾਨ ਨੂੰ ਅਪਰੋਚ ਕੀਤਾ ਅਜੇ ਤੱਕ ਵੀ ਮੈਨੂੰ ਗਨਮੈਨ ਦਵਾ ਦਿਓ ਜੀ, ਕਿਉਂਕਿ ਟੋਰ ਤੁਹਾਡੇ ਕੰਮਾਂ ਦੀ ਹੈ, ਟੋਰ ਤੁਹਾਡੇ ਗਨਮੈਨ ਦੀ ਨਹੀਂ ਹੈ। ਸਮਝਾਣਾ ਵੀ ਨਹੀਂ ਆ ਰਿਹਾ ਜੀ ਪਹਿਲੀ ਵਾਰ, ਨਹੀਂ ਤਾਂ ਮੈਨੂੰ ਸਮਝਾਣਾ ਬੜਾ ਚੰਗੀ ਤਰ੍ਹਾਂ ਆਉਂਦਾ ਵੀ ਯਾਰ ਉਹਨਾਂ ਨੇ ਕੀਤਾ ਕੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਹਿੰ- ਹਿੰਦੂ ਸੰਗਠਨਾਂ ਦੀ ਗੱਲ ਕਰੀ ਤਾਂ ਹਿੰਦੂ ਸੰਗਠਨਾਂ ਦੇ ਕੋਲ ਕਈ ਸ਼ਿਵ ਸੈਨਾ ਐਸੇ ਹੈਗੀ ਹੈ ਜਿਨ੍ਹਾਂ ਕੋਲ ਸਿਕਿਉਰਟੀਆਂ ਹੈਗੀਆਂ, ਲੇਕਿਨ ਸਿਕਿਉਰਟੀਆਂ ਹੋਣ ਦੇ ਬਾਵਜੂਦ ਵੀ ਉਹ ਕਈ ਵਾਰ ਐਸਾ ਇਸ਼ੂ ਕ੍ਰੀਏਟ ਕਰ ਲੈਂਦੇ ਨੇ ਜਿੱਥੇ ਉਹਨਾਂ ਨੂੰ ਥ੍ਰੈਟ ਹੁੰਦੀ ਹੈ, ਤਾਂ ਉਸ ਤੋਂ ਬਾਅਦ ਸਿਕਿਉਰਟੀਆਂ ਹੋਰ ਲੈਣ ਦੀ ਗੱਲਬਾਤ ਕਰੇ। ਰੋਹਿਤ ਸਾਨੀ ਮੌਜੂਦ ਹੈ, ਗੱਲਬਾਤ ਕਰੇ। ਰੋਹਿਤ ਵੀਰ, ਹੈ ਕੀ ਹੈ ਸਿਕਿਉਰਟੀਆਂ ਦੇ ਮਗਰ ਕਿਉਂ ਹਰ ਕੋਈ ਬੰਦਾ ਲੱਗਾ ਹੋਇਆ ਕਿ ਸਿਕਿਉਰਿਟੀ ਚਾਹੀਦੀ, ਸਿਕਿਉਰਿਟੀ ਚਾਹੀਦੀ, ਸ਼ਿਵ ਸੈਨਾ ਤਿਆਰ ਕਰੋ, ਸਿਕਿਉਰਿਟੀ ਲੈਣ ਦੇ ਅ, ਹੋ ਜਾਓ ਤੇ ਇੱਕ ਐਸੇ ਗਰੁੱਪ ਦੇ ਵਿੱਚ ਐਡ ਹੋ ਜਾਓ ਕਿ ਉਸ ਤੋਂ ਬਾਅਦ ਧਮਕੀਆਂ ਆਉਣੀ ਸ਼ੁਰੂ ਹੋ ਜਾਣ ਤੇ ਉਹ ਡੀਜੀਪੀ ਸਾਹਿਬ ਕੋਲ ਪਹੁੰਚੋ, ਸੀਪੀ ਸਾਹਿਬ ਕੋਲ ਪਹੁੰਚੋ। ਸਿਕਿਉਰਟੀਆਂ ਕੀ ਹੈ?
ਸਿਕਿਉਰਟੀਆਂ ਦੇਖੋ ਜੋ ਵਿਸ਼ਾਲ ਵੀਰ, ਮੈਂ ਸਮਝਦਾ ਵੀ ਸਿਕਿਉਰਟੀਆਂ ਨੂੰ ਨਾ ਹੁਣ ਸਾਧਨ ਬਣਾ ਲਿਆ, ਵਪਾਰ ਦਾ ਹੀ ਲੱਗਦਾ, ਜਿੱਦਾਂ ਵਪਾਰੀਕਰਨ ਹੀ ਹੋ ਰਿਹਾ ਵੀ ਸਿਕਿਉਰਿਟੀ ਲੈ ਕੇ ਕੋਈ ਬੰਦਾ ਠੱਗੀਆਂ ਮਾਰ ਰਿਹਾ।
ਵਪਾਰ ਦਾ
ਆਪਾਂ ਨੂੰ ਡੇ ਬਾਏ ਡੇ ਆਪਣੇ ਕੋਲ ਖਬਰਾਂ ਆਉਂਦੀਆਂ ਹੀ ਨੇ ਸਾਰੀਆਂ, ਕੋਈ ਅਫੀਮ ਵੇਚਣ ਲੱਗ ਪਿਆ, ਕੋਈ ਕੋਈ ਰਿਕਵਰੀ ਦਾ ਕੰਮ ਕਰਨ ਲੱਗ ਪਿਆ, ਕਿਸੇ ਦੇ ਮਤਲਬ ਚੋਰੀ ਦਾ ਪਰਚਾ ਹੈ, ਕਿਸੇ ਦੇ ਕੁਛ ਹੈ। ਸੋ ਅਫਸੋਸ ਹੁੰਦਾ, ਅਸੀਂ ਇੰਨੀ ਸਾਲਾਂ ਤੋਂ ਕੰਮ ਕਰ ਰਹੇ ਹਾਂ। ਸਿਕਿਉਰਿਟੀ ਦਾ ਮਤਲਬ ਇਹ ਹੁੰਦਾ ਵੀ ਸਰਕਾਰ ਨੇ ਇੱਕ ਸਿਕਿਉਰਿਟੀ ਕੋਈ ਇਹ ਕੋਈ ਮਤਲਬ ਉਹ ਚੀਜ਼ ਨਹੀਂ ਹੈਗੀ, ਸਾਜੋ ਸਮਾਨ ਨਹੀਂ ਹੈਗਾ ਵੀ ਤੁਸੀਂ ਚੱਲ ਰਹੇ ਹੋ ਤੁਹਾਡੇ ਨਾਲ ਸਿਕਿਉਰਿਟੀ ਚੱਲੀ ਚਾਹੀਦੀ ਹਿੰਦੂ ਲੀਡਰ ਬਣ ਕੇ।
ਤੇ ਵੈਰੀਫਾਈ ਕਿਉਂ ਨਹੀਂ ਹੁੰਦਾ ਕਿ ਜੇ ਪਰਚੇ ਵੀ ਹੋਣਗੇ?
ਵੈਰੀਫਾਈ ਮੈਨੂੰ ਨਹੀਂ ਸਮਝ ਆ ਰਹੀ। ਇਹ ਇੱਕ ਚੀਜ਼ ਹੋਰ ਵੀ ਦੇਖਣ ਨੂੰ ਆ ਰਹੀ ਹੈ ਵੀ ਜਿਹੜੀ ਚੀਜ਼ ਤੋਂ ਮੈਨੂੰ ਆਹਤ ਹੋਇਆ ਮੈਂ, ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ ਮੈਂ ਇਸ ਚੀਜ਼ ਦੇ ਖਿਲਾਫ ਬੋਲਿਆ, ਅੱਜ ਤੋਂ ਦੋ ਢਾਈ ਸਾਲ ਪਹਿਲਾਂ ਵੀ ਮੈਂ ਬੋਲਿਆ ਸੀ ਵੀ ਸਿਕਿਉਰਿਟੀ ਆਪਾਂ ਦਿੰਦੇ ਕਿਹਨੂੰ ਆ। ਪਹਿਲੀ ਗੱਲ ਤਾਂ ਇਹ ਕਾਰਨ ਸਮਝ ਆਉਣਾ ਚਾਹੀਦਾ ਵੀ ਸਿਕਿਉਰਿਟੀ ਹੈ ਕੀ। ਇੱਕ ਪੁਲਿਸ ਮੁਲਾਜ਼ਮ, ਮੈਂ ਤੁਹਾਨੂੰ ਪੂਰੀ ਗੱਲ ਕਰਦਾ, ਉਹ ਸਿਕਿਉਰਿਟੀ ਇਹਨੂੰ ਦਿੱਤੀ ਜਾਂਦੀ ਹੈ ਜਿਹਦੇ ਸਰਕਾਰ ਦੀ ਆਈ ਬੀ ਰਿਪੋਰਟ ਜਾਂਦੀ, ਇੰਟੈਲੀਜੈਂਸ ਬਿਊਰੋ ਦੀ ਰਿਪੋਰਟ ਜਾਂਦੀ ਵੀ ਇਹ ਬੰਦੇ ਨੂੰ ਕੋਈ ਜਿਹੜੀ ਅਸਮਾਜਿਕ ਤੱਤਵ ਨੇ ਜਾਂ ਅੱਤਵਾਦੀ ਸੰਗਠਨ ਨੇ ਜਾਂ ਗੈਂਗਸਟਰ ਨੇ, ਕਿਸੇ ਵੱਲੋਂ ਥ੍ਰੈਟ ਹੈ ਵੀ ਇਹ ਸਮਾਜ ਲਈ ਵਧੀਆ ਕੰਮ ਕਰ ਰਹੇ ਹੈ, ਇਹ ਧਰਮ ਲਈ ਬੋਲਦੇ ਨੇ, ਠੀਕ ਹੈ ਨਾ, ਸਮਾਜ ਲਈ ਵਧੀਆ ਕੰਮ ਕਰਦੇ ਨੇ, ਨਸ਼ਿਆਂ ਦੇ ਖਿਲਾਫ ਨੇ।
ਥ੍ਰੈਟ ਪਰਸਨ ਜਿਹੜਾ ਹੋਊਗਾ, ਹਾਂ,
ਸਿਕਿਉਰਿਟੀ ਥ੍ਰੈਟ ਬੜੀ ਤਰ੍ਹਾਂ ਦਾ ਹੋ ਸਕਦਾ ਹੈ। ਲੇਕਿਨ ਜਿਹੜੇ ਬੰਦੇ ਲੁਧਿਆਣੇ ਦੀ ਮੈਂ ਪਾਰਟੀਕੂਲਰ ਗੱਲ ਕਰਦਾ, ਲੁਧਿਆਣੇ ਦੇ ਵਿੱਚ ਐਸੇ ਬੰਦੇ ਨੂੰ ਵੀ ਸਿਕਿਉਰਿਟੀ ਹੈ ਨਾ ਤਾਂ ਉਹ ਆਪਣੇ ਘਰਦਿਆਂ ਦੇ ਖਿਲਾਫ ਨਹੀਂ ਬੋਲੇ ਕਦੀ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ। ਦੇਖੋ, ਹਿੰਦੂ ਲੀਡਰ ਆਪਾਂ ਕਹਿ ਦਿੰਦੇ ਹਾਂ, ਤੁਸੀਂ ਵੀ ਚਲੋ ਮੀਡੀਆ ਅੱਜ ਕੱਲ੍ਹ ਈਜ਼ੀ ਅਪਰੋਚ ਹੋ ਗਿਆ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਮੈਂ ਸਾਰੀ ਮੀਡੀਆ ਨੂੰ ਟਾਰਗੇਟ ਨਹੀਂ ਕਰ ਰਿਹਾ, ਪਰ ਲੇਕਿਨ ਮੀਡੀਆ ਮੀਡੀਆ 'ਚ ਆਉਣਾ ਈਜ਼ੀ ਅਪਰੋਚ ਹੋ ਗਿਆ। ਅੱਜ ਕੱਲ੍ਹ ਬਿਨਾਂ ਮੁੱਦੇ ਤੋਂ ਵੀ ਕੋਈ ਮੀਡੀਆ 'ਚ ਆ ਸਕਦਾ ਹੈ।
ਮਤਲਬ ਹਾਂ, ਉਹ ਸੁਨੇਹਾ ਆ ਜਾਂਦਾ ਕਿ ਪ੍ਰੈਸ ਕਾਨਫਰੰਸ ਕਰਨੀ ਹੈ, ਮੀਡੀਆ ਨੂੰ ਲਿਆਓ, ਤੇ ਉਹ ਜਿਹੜੇ ਲੁੱਕੇ ਹੁੰਦੇ ਨੇ ਉਹਨਾਂ ਨੂੰ ਆਪਣਾ ਚਿਹਰਾ ਦਿਖਾਉਣਾ ਹੁੰਦਾ ਵਾ ਕਿ ਜਿਹੜੇ ਦਬ ਚ ਦਬ ਚ ਕੁਚਲੇ ਹੁੰਦੇ ਨੇ।
ਹਾਂ ਬਿਲਕੁਲ, ਤੇ ਉਹ ਬਿਲਕੁਲ ਤੁਸੀਂ ਦੇਖੋ, ਮੈਂ ਲਾਸਟ ਟਾਈਮ ਵੀ ਇੱਕ ਗੱਲ ਕਹੀ ਸੀ, ਸੈਂਤੀ ਅਠੱਤੀ ਸੰਗਠਨ ਬਣ ਗਏ ਸ਼ਿਵ ਸੈਨਾ ਦੇ, ਵੱਧ ਗਏ ਹੋਣੇ ਆ।
ਹੁਣ ਤਾਂ ਵੱਧ ਹੋ ਗਏ,
ਮੈਂ ਪਿਛਲੀ ਮੈਂ ਦੋ ਚਾਰ ਮਹੀਨੇ ਪੁਰਾਣੀ ਗੱਲ ਕਰਦਾ, ਮਤਲਬ ਨਾਮ ਹੀ ਖਤਮ ਹੋ ਗਏ ਵੀ ਸ਼ਿਵ ਸੈਨਾ ਦੇ ਨਾਮ ਤੇ। ਤੁਸੀਂ ਅੱਜ ਸੋਚ ਲਓ ਕੋਈ ਸੰਗਠਨ ਬਣਾਉਣਾ, ਕੋਈ ਨਾਮ ਹੀ ਹੈ ਨਹੀਂ, ਧੰਦਾ ਹੀ, ਬਿਲਕੁਲ ਧੰਦਾ, ਬਿਲਕੁਲ ਧੰਦਾ।
ਮਤਲਬ ਧੰਦਾ ਬਣ ਗਿਆ।
ਮੈਂ ਮੈਂ ਪਾਰਟਿਕੂਲਰ ਕਿਸੇ ਸੰਗਠਨ ਦੀ ਗੱਲ ਨਹੀਂ ਕਰ ਰਿਹਾ, ਜਿਹੜੇ ਧੰਦਾ ਕਰ ਰਹੇ ਨੇ, ਕਿਉਂਕਿ ਡੇ ਬਾਈ ਡੇ ਜਦੋਂ ਖਬਰਾਂ 'ਚ ਆਉਂਦਾ ਹੈ ਉਦੋਂ ਸਾਨੂੰ ਬੜੀ ਅਫਸੋਸ ਹੁੰਦੀ ਗੱਲ। ਅੱਜ ਸੜਕ 'ਤੇ ਆਪਾਂ ਜਾਂਦੇ ਹਾਂ, ਪਿੱਛੇ ਗਨਮੈਨ ਬੈਠਾ ਹੈ। ਪਰਸੋਂ ਮੈਂ ਦੇਖਿਆ ਕਿਸੇ ਦੇ ਐਕਟਿਵਾ ਦੇ ਪਿੱਛੇ ਬੈਠਾ ਸੀ। ਚਲੋ ਬੈਠਾ, ਮੈਂ ਐਕਟਿਵਾ ਕਾਰ ਦਾ ਕੰਪੈਰੀਜ਼ਨ ਨਹੀਂ ਕਰ ਰਿਹਾ, ਲੇਕਿਨ ਉਸ ਬੰਦੇ ਦੀ ਉਪਲਬਧੀ ਕੀ ਹੈ? ਮੇਰਾ ਸਵਾਲ ਇਹ ਹੈ, ਮੈਂ ਐਜ਼ ਏ ਲੀਡਰ ਇਸ ਚੀਜ਼ ਨੂੰ ਪੁਆਇੰਟ ਆਊਟ ਨਹੀਂ ਕਰ ਰਿਹਾ। ਮੈਂ ਨਹੀਂ ਨਹੀਂ ਚਲੋ ਨਾਮ ਦੀ ਭਾਜੀ, ਨਾਮ ਦੀ ਇੱਦਾਂ ਨਾ, ਮੈਂ ਨਾਮ ਕਿਉਂ ਲੈਣਾ, ਫਿਰ ਹੁੰਦਾ ਵੀ ਮੈਂ ਪਰਸਨਲਾਈਜ਼ ਕਿਸੇ ਦੇ ਮਗਰ ਪਿਆ।
ਨਾਮ ਲੈ ਕੇ ਗੱਲ ਕਰੋ ਨਾ, ਕਿਹਦੇ ਐਕਟਿਵਾ ਦੇ ਮਗਰ ਬੈਠਾ ਸੀਗਾ, ਇਸ਼ਾਰਾ ਦੇਤਾ,
ਮੈਂ ਕੋਈ ਪਰਸਨਲਾਈਜ਼ ਕਿਸੇ ਦੇ ਮਗਰ ਨਹੀਂ ਪਿਆ।
ਇਸ਼ਾਰਾ ਦੇਤਾ,
ਇਸ਼ਾਰੇ ਜੋ ਮਰਜ਼ੀ ਸਮਝਣ, ਮੈਂ ਇਸ਼ਾਰਾ ਕਹਿਣਾ। ਕੋਈ ਕੋਈ ਫੋਟੋ ਦੇਖੋ, ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ, ਜਿਹਦੇ ਕੋਈ ਇੱਕ ਗਨਮੈਨ ਆ, ਉਹ ਪਹਿਲਾਂ ਕੋਈ ਫੋਟੋ ਖਿਚਾਉਂਦਾ ਹੋਊਗਾ ਪਰਿਵਾਰਿਕ ਵੀ, ਨਾਲ ਗਨਮੈਨ ਖੜਾ ਕੇ ਖਿਚਾਉਂਦਾ ਹੈ, ਕੋਈ ਰੀਲਾਂ ਹੀ ਬਣਾਈ ਜਾਂਦਾ ਪਾਗਲਾਂ ਵਾਂਗੂ, ਕੋਈ ਕੁਛ ਕਰੀ ਜਾਂਦਾ।
ਟ੍ਰੈਂਡ ਹੋ ਚੁੱਕਾ ਹੈ
ਮਤਲਬ ਇਹ ਗਨਮੈਨ ਕਿਸ ਚੀਜ਼ ਲਈ ਹੈ? ਮੈਂ ਪ੍ਰਸ਼ਾਸਨ ਨੂੰ ਬੇਨਤੀ ਲਾਨਾ ਵੀ ਤੁਸੀਂ ਇਹਨਾਂ ਨੂੰ ਪੁੱਛਿਆ ਜਾਵੇ ਵੀ ਗਨਮੈਨ ਕਿਸ ਲਈ ਦਿੱਤਾ, ਸਿਕਿਉਰਿਟੀ ਲੈਣ ਲਈ।
ਗੱਲ।
ਹੁਣ ਇੱਕ ਬੰਦਾ, ਕਈ ਬੰਦੇ, ਮੈਂ ਇੱਕ ਬੰਦੇ ਨੂੰ ਵੀ ਜਾਣਦਾ ਜਿਹਦੇ ਘਰ ਹੀ ਜਗ੍ਹਾ ਹੀ ਹੈ ਨਹੀਂ, ਉਹ ਗਨਮੈਨ ਨੂੰ ਕਿਸੇ ਦੇ ਕੋਲ ਗਿਰਵੀ ਰੱਖ ਕੇ ਜਾਂਦਾ ਵੀ ਰਾਤੀ ਇਹਨੂੰ ਸੰਭਾਲਾ ਯਾਰ, ਆਪਣੇ ਨਾਲ ਲੈ ਜੀ। ਬੜੀਆਂ ਚੀਜ਼ਾਂ ਨੇ। ਮੈਂ ਮੈਂ ਹੁਣ ਸੋਚ ਲਿਆ ਹੈ ਵੀ ਪੂਰੀ ਲਿਸਟ ਬਣਾ ਕੇ ਸੀਪੀ ਸਾਹਿਬ ਕੋਲ ਜਾਣਾ ਹੈ ਵੀ ਤੁਸੀਂ ਸੀਪੀ ਸਾਹਿਬ ਇਹਨਾਂ ਨੂੰ ਗਨਮੈਨ ਦੇ ਤੇ ਤੁਹਾਨੂੰ ਠੀਕ ਹੈ, ਤੁਸੀਂ ਇੱਕ ਬੜੀ ਮੇਨ ਚੇਅਰ ਤੇ ਬੈਠੇ ਹੋ, ਸਾਰੀ ਲਾਅ ਐਂਡ ਆਰਡਰ ਤੁਸੀਂ ਦੇਖਣਾ, ਸਾਡੀ ਸੇਫਟੀ ਵੀ ਅਸੀਂ ਫਖਰ ਮਹਿਸੂਸ ਕਰਦੇ ਹਾਂ ਵੀ ਚਹਿਲ ਸਾਹਿਬ ਵਰਗੇ ਸਾਡੇ ਕੋਲ ਸੀਪੀ ਨੇ ਜਿਹੜੇ ਕੁਇਕ ਐਕਸ਼ਨ ਦੇ ਵਿੱਚ ਬਲੀਵ ਕਰਦੇ ਨੇ। ਲੇਕਿਨ ਇਹ ਕਿੱਥੇ ਮਜਬੂਰੀ ਕੀ ਹੈ? ਜੇ ਪੋਲੀਟੀਕਲ ਮਜਬੂਰੀ ਹੈ, ਕੀ ਹੈ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਤਾਂ ਬਹਾਰ ਹੀ ਆ ਗਈ। ਜਿਹੜਾ ਦੂਜਾ ਬੰਦਾ ਦੇਖਦੇ ਹੋ ਕੌਣ ਹੈ? ਅਸੀਂ ਬਾਰਾਂ ਬਾਰਾਂ ਸਾਲ ਤੋਂ ਕੰਮ ਕਰ ਰਹੇ ਹਾਂ ਤੇ ਅਸੀਂ ਸਾਨੂੰ ਅਸੀਂ ਸੋਚਦੇ ਹਾਂ, ਅਸੀਂ ਜਿਹਨੂੰ ਸਾਰੇ ਚਿਹਰੇ ਪਤਾ ਹੋਣੇ ਆ ਸ਼ਾਇਦ ਹਿੰਦੂ ਧਰਮ ਲਈ ਕਿਹੜਾ ਚੱਲਦਾ ਪਿਆ ਕਿਹੜਾ ਨਹੀਂ, ਸਾਨੂੰ ਵੀ ਯਾਰ ਕੌਣ ਹੈ ਬੰਦਾ, ਕਿਹੜੀ ਸ਼ਿਵ ਸੈਨਾ ਤੋਂ ਹੈ, ਕਦੋਂ ਆਇਆ, ਕਦੋਂ ਇਹਨੇ ਕੀ ਕੀਤਾ, ਸਵਾਲ ਹੈ ਨਾ।
ਲੇਕਿਨ ਰੋਹਿਤ, ਹਾਂ ਬਿਲਕੁਲ,
ਤੁਸੀਂ ਤੁਸੀਂ ਮੇਰੇ ਕੋਲ ਆਉਂਦੇ ਹੋ, ਤੁਸੀਂ ਮੈਨੂੰ ਫੋਨ ਕਰਦੇ ਹੋ, ਪ੍ਰਧਾਨ ਜੀ ਇੱਕ ਇੰਟਰਵਿਊ ਕਰ ਲਈਏ, ਉਹ ਕਿਉਂ ਕਰਦੇ ਹੋ? ਮੈਂ ਤੁਹਾਡੇ ਕੋਲ ਸਵਾਲ ਪੁੱਛਦਾ, ਉਹਦਾ ਰੀਜ਼ਨ ਕੀ ਹੈ?
ਇਹ ਪੁਰਾਣਾ ਚਿਹਰਾ ਇੱਕ ਰੋਹਿਤ,
ਅਸੀਂ ਕੁਝ ਕੀਤਾ ਹੋਊਗਾ, ਮੈਂ ਕਹਿੰਦਾ ਸੌ ਕੰਮ ਨਹੀਂ ਕੀਤੇ ਹੋਏ, ਇੱਕ ਕੰਮ ਕੀਤਾ ਹੋਊਗਾ। ਜਿਹਨੇ ਕੰਮ ਬਾਰੇ ਸੋਚਿਆ ਵੀ ਨਹੀਂ, ਜਿਹਨੂੰ ਸਮਾਜ ਹੀ ਨਹੀਂ ਜਾਣਦਾ, ਸਮਾਜ ਨੂੰ ਛੱਡ ਕੇ ਅਸੀਂ ਲੋਕ ਹੀ ਨਹੀਂ ਜਾਣਦੇ ਵੀ ਇਹ ਕੋਈ ਲੀਡਰੀ ਕੰਮ ਕਰਦਾ, ਉਹਨੂੰ ਕਿੱਦਾਂ?
ਉਹਨੂੰ ਗਨਮੈਨ ਤਾਂ ਜਾਣਦੇ, ਉਹਦੇ ਘਰ ਦੇ ਤਾਂ ਜਾਣਦੇ ਨੇ।
ਮੈਨੂੰ ਤਾਂ ਲੱਗਦਾ ਘਰ ਦੇ ਵੀ ਹੈਰਾਨ ਹੁੰਦੇ ਨੇ ਉਹਨਾਂ ਦੇ। ਮੈਂ ਤੁਹਾਨੂੰ ਸੱਚ ਕਹਿ ਰਿਹਾ ਵਿਸ਼ਾਲ, ਉਹਨਾਂ ਦੇ ਘਰ ਦੇ ਵੀ ਹੈਰਾਨ ਹੁੰਦੇ ਹੋਣਗੇ ਵੀ ਉਹ ਆਪਸ ਵਿੱਚ ਸੋਚਦੇ ਨੇ ਵੀ ਸਾਡੇ ਮੁੰਡੇ ਨੇ ਐਸਾ ਕੀ ਕੀਤਾ ਯਾਰ, ਇਹਨੂੰ ਗਨਮੈਨ ਕਿਉਂ ਦੇਤਾ?
ਮੈਂ ਨਾ ਇੱਕ ਬੰਦੇ ਨੂੰ ਹੋਰ ਜਾਣਦਾ, ਭਾਈ ਸਾਹਿਬ ਨੂੰ ਗਨਮੈਨ ਮਿਲ ਗਿਆ, ਉਹਨਾਂ ਨੇ ਆਪਣੇ ਸਹੁਰਾ ਪਰਿਵਾਰ ਦਾ ਕੋਈ ਘਰ ਨਹੀਂ ਛੱਡਿਆ, ਮਾਮਾ ਸਹੁਰਾ, ਮਾਸੀ ਸਹੁਰਾ, ਸਾਰਿਆਂ ਦੇ ਘਰ ਗੇੜਾ ਮਾਰਿਆ ਉਹਨਾਂ ਨੇ ਗਨਮੈਨ ਲੈ ਕੇ, ਵੀ ਜਵਾਈ ਤੁਹਾਡੇ ਨੂੰ ਗਨਮੈਨ ਮਿਲ ਗਿਆ।
ਸਾਰਿਆਂ ਤੋਂ ਬਾਤ ਗਨਮੈਨ ਲੈ ਕੇ,
ਮਤਲਬ ਅੱਸੀ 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 ਨੱਬੇ ਨੱਬੇ ਹਜ਼ਾਰ ਦੇ ਸਾਡੇ ਮੁਲਾਜ਼ਮ ਨੇ ਜਿਹੜੇ ਕੋਈ ਏਐਸਆਈ ਰੈਂਕ ਦੇ ਨੇ। ਹੁਣ ਦੇਖੋ ਏਐਸਆਈ ਬਹੁਤ ਪ੍ਰਮੋਟ ਹੋਏ ਸੀ, ਹੁਣ ਮੋਸਟਲੀ ਦੇਖੋਗੇ ਹਰ ਕਿਸੇ ਕੋਲ ਗਨਮੈਨ ਏਐਸਆਈ ਹੁੰਦਾ, ਠੀਕ ਹੈ ਨਾ।
ਬਿਲਕੁਲ ਬਿਲਕੁਲ,
ਯਾਰ ਤੁਸੀਂ ਦੇਖੋ ਆਪਣੇ ਕੋਲ ਨਫਰੀ ਖਤਮ ਹੋਈ ਥਾਣਿਆਂ ਦੇ ਵਿੱਚ, ਅਸੀਂ ਇਹਨਾਂ ਦੇ ਮਗਰ ਤੋਰੇ ਜਿਹਨੂੰ ਜਿਹਨੂੰ ਲੋੜ ਹੈ। ਦੇਖੋ ਮੈਂ ਤੁਹਾਨੂੰ ਫਿਰ ਕਹਿਣਾ, ਮੈਂ ਗਨਮੈਨ ਦੇ ਖਿਲਾਫ ਨਹੀਂ ਬੋਲ ਰਿਹਾ, ਜਿਹਨੂੰ ਲੋੜ ਹੈ ਉਹਨੂੰ ਹੈ ਹੀ ਨਹੀਂ।
ਉਹਨੂੰ ਦੋ,
ਚਲੋ ਮੈਂ ਤਾਂਗੜੀ ਪਰਿਵਾਰ ਦੀ ਗੱਲ ਕਰ ਲੈਣਾ, ਅੱਜ ਦੀ ਡੇਟ 'ਚ ਐਕਟਿਵ ਘੱਟ ਨੇ, ਨਹੀਂ ਨੇ, ਪਰ ਪੰਜਾਬ ਦੇ ਅੱਤਵਾਦ ਦੇ ਟਾਈਮ ਤੇ ਅਲੱਗ ਜਗਾਨ ਕੇ ਰੱਖਣ ਵਾਲਾ ਤਾਂਗੜੀ ਪਰਿਵਾਰ ਮੁੱਖ।
ਬਿਲਕੁਲ।
ਅੱਜ ਉਹਨਾਂ ਦੇ ਉਹਨਾਂ ਦੇ ਸੁਨੀਲ ਤਾਂਗੜੀ ਜੀ ਕੋਲ ਗਨਮੈਨ ਨਹੀਂ। ਪੁਰਾਣਾ ਇਤਿਹਾਸ ਤਾਂ ਬੋਲਦਾ ਨਾ, ਨਵੇਂ ਨਵੇਂ ਛਲਾਰੂ ਜਿਨ੍ਹਾਂ ਦਾ ਕੋਈ ਬੇਸ ਨਹੀਂ ਪਤਾ, ਜਿਨ੍ਹਾਂ ਦੇ ਪਰਚਿਆਂ 'ਚ ਨਾਮ ਬੋਲਦੇ, ਉਹਨਾਂ ਨੂੰ ਗਨਮੈਨ ਹੈ।
ਲੇਕਿਨ ਇਹਦੇ ਚ ਰੋਹਿਤ ਵੀਰ ਸੋਫਟ, ਇਹ ਸੋਫਟ ਟਾਰਗੇਟ ਹੀ ਹੈ ਸ਼ਿਵ ਸੈਨਾ ਇੱਕ, ਮਤਲਬ ਅਸਲੇ ਦਾ ਲਾਇਸੈਂਸ ਵੀ ਬਣ ਜਾ, ਅਸਲੇ ਦਾ ਲਾਇਸੈਂਸ ਵੀ ਬਣ ਜਾਣਾ, ਗਨਮੈਨ ਵੀ ਲੈ ਲੈਣੇ, ਵੀਆਈਪੀ ਕਲਚਰ ਆ ਜਾਣਾ।
ਭਾਜੀ ਟਾਰਗੇਟ ਕਿੱਦਾਂ ਸੌਫਟ ਟਾਰਗੇਟ ਮਤਲਬ? ਚਲੋ ਮੈਂ ਕਹਿੰਦਾ
ਵਿਧਾਇਕਾਂ ਦੇ ਕੋਲ ਦੋ ਗਨਮੈਨ ਹੁੰਦੇ, ਇਹਨਾਂ ਕੋਲ ਦਸ ਦਸ ਪੰਦਰਾਂ ਪੰਦਰਾਂ ਗਨਮੈਨ ਹੁੰਦੇ, ਉਹ ਤੋਂ ਜਿਪਸੀਆਂ ਅਲੱਗ ਮਿਲੀਆਂ ਹੁੰਦੀਆਂ।
ਦੇਖੋ ਇੱਕ ਮੈਂ ਹੋਰ ਤੁਹਾਨੂੰ ਵਿਸ਼ਾਲ ਜੀ ਗੱਲ ਕਰਦਾ, ਤੁਸੀਂ ਗੱਲ ਨੂੰ ਹੋਰ ਪਾਸੇ ਲੈ ਜਾ ਰਹੇ ਹੋ। ਜਿਹਨੂੰ ਦਸ ਪੰਦਰਾਂ ਗਨਮੈਨ ਹੋਣਗੇ, ਜਿਹਨੂੰ ਕੋਈ ਜਿਪਸੀ ਹੈ ਨਾ, ਉਹਦਾ ਇੱਕ ਵਜੂਦ ਹੈ। ਮੈਂ ਨਾਮ ਲੈ ਕੇ ਗੱਲ ਕਰ ਲੈਣਾ, ਟੰਡਨ ਸਾਹਿਬ ਨੇ, ਘਨੌਲੀ ਸਾਹਿਬ ਨੇ, ਨਿਸ਼ਾਂਤ ਜੀ ਨੇ, ਭਾਰਦਾ ਸਾਹਿਬ ਨੇ, ਪਵਨ ਗੁਪਤਾ ਜੀ ਨੇ, ਇਹ ਇਹ ਪੁਰਾਣੇ ਚਿਹਰੇ ਨੇ ਭਾਜੀ। ਇਹਨਾਂ ਨੇ ਅੱਤਵਾਦ ਹੰਢਾਇਆ, ਇਹਨਾਂ ਨੇ ਸਮਾਜ ਲਈ ਕੀਤਾ, ਇਹਨਾਂ ਨੂੰ ਟਾਰਗੇਟ ਕਰਨਾ ਕੋਈ ਵਧੀਆ ਗੱਲ ਨਹੀਂ ਹੈਗੀ। ਇਹ ਤਾਂ ਕੰਮ ਕਰਦੇ ਪਤਾ ਹੀ ਹੈ ਸਾਨੂੰ, ਸ਼ਿਵ ਸੈਨਾ ਪੰਜਾਬ ਕਿੰਨਾ ਕੰਮ ਕਰਦੀ, ਸ਼ਿਵ ਸੈਨਾ ਸਮਾਜਵਾਦੀ ਕੀ ਕਰ ਰਹੀ। ਲੇਕਿਨ ਜੇ ਮੈਂ ਮੈਂ ਪਾਰਟਿਕੂਲਰ ਇਹਨਾਂ ਪ੍ਰਧਾਨਾਂ ਦੀ ਵੀ ਗੱਲ ਕਰ ਲੈਣਾ, ਜੇ ਹੁਣ ਕਹਿਣ ਹਰ ਵਾਰੀ ਚੱਕ ਕੇ ਕੋਈ ਪ੍ਰਧਾਨ ਜਾ ਕੇ ਕਹੇ ਜੀ ਇਹ ਨਵਾਂ ਜੁਆਇਨ ਕੀਤਾ, ਇਹਦੀ ਲਿਸਟ ਹੈ ਜੀ, ਇਹਨੂੰ ਗਨਮੈਨ ਦੇ ਦਿਓ, ਉਹ ਚੀਜ਼ ਗਲਤ ਹੈ। ਕਿਉਂਕਿ ਮੈਂ ਇਹ ਟਾਰਗੇਟ ਕਰ ਰਿਹਾ ਐਜ਼ ਏ ਸ਼ਿਵ ਹਿੰਦੂ ਨੇਤਾ ਨਹੀਂ ਟਾਰਗੇਟ ਕਰ ਰਿਹਾ, ਮੈਂ ਐਜ਼ ਏ ਬਿਜ਼ਨਸਮੈਨ ਟਾਰਗੇਟ ਕਰ ਰਿਹਾ। ਮੇਰਾ ਵਪਾਰ ਵੀ ਹੈ, ਮੈਂ ਟੈਕਸ ਪੇਅਰ ਹਾਂ, ਤੇ ਮੇਰੇ ਟੈਕਸ ਦੇ ਦਿੱਤੇ ਹੋਏ ਪੈਸੇ ਨਾਲ ਯਾਰ ਇਹਨਾਂ ਨੂੰ ਮਲੰਗਾਂ ਨੂੰ ਨੱਬੇ ਨੱਬੇ ਹਜ਼ਾਰ ਦੇ EMPLOYEE ਦੇ ਦੇ ਆ। ਵਜ੍ਹਾ ਜਿਨ੍ਹਾਂ ਦੇ ਘਰ ਤੁਸੀਂ, ਮੈਂ ਕਹਿੰਦਾ ਇੱਕ ਵਾਰੀ ਸਟਿੰਗ ਕਰ ਲਓ ਯਾਰ ਗਨਮੈਨਾਂ ਦਾ, ਤੁਹਾਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਸਾਡੇ ਕੋਲ ਤਾਂ ਕਈ ਆ ਕੇ ਰੋਂਦੇ ਨੇ ਵੀ ਅੱਜ ਸਾਡੇ ਭਾਜੀ ਖਾਣ ਨੂੰ ਨਹੀਂ ਮਿਲਦਾ ਪਿਆ, ਰਹਿਣ ਨੂੰ ਨਹੀਂ ਮਿਲਦਾ ਪਿਆ, ਪਾਣ ਨੂੰ ਨਹੀਂ ਮਿਲਦਾ ਪਿਆ।
ਲੇਕਿਨ ਤੁਹਾਨੂੰ ਜਿਹੜਾ ਲੇਕਿਨ ਜਿਹੜੇ
ਇਹ ਕੋਈ ਤਰੀਕਾ ਥੋੜ੍ਹੀ ਹੈ।
ਨਹੀਂ ਰੋਹਿਤ ਵੀ, ਤੁਹਾਨੂੰ ਵੀ ਇੱਕ ਗਨਮੈਨ ਮਿਲਿਆ ਸੀਗਾ, ਫਿਰ ਤੁਸੀਂ ਗਨਮੈਨ ਰਿਮੂਵ ਕਿਉਂ ਕਰਤਾ, ਮਤਲਬ ਭੇਜ ਕਿਉਂ ਦਿੱਤਾ, ਕੀ ਵਜ੍ਹਾ ਕੀ ਹੋ ਗਈ ਸੀਗੀ?
ਨਹੀਂ, ਮੇਰੇ ਕੋਲ ਲਾਸਟ ਈਅਰ ਦੇਖੋ ਬ੍ਰਦਰ, ਮੇਰੇ ਕੋਲ ਦੋ ਹਜ਼ਾਰ ਚੌਦਾਂ ਤੋਂ ਗਨਮੈਨ ਸੀਗੇ, ਤਿੰਨ ਸੀ, ਦੋ ਹੋਏ, ਇੱਕ ਰਹਿ ਗਿਆ, ਚਲੇ ਗਏ, ਆ ਗਏ, ਇਹ ਹੁੰਦਾ ਪਿਆ। ਪਰ ਮੈਂ ਪੂਰੇ ਦਾਅਵੇ ਨਾਲ ਔਨ ਕੈਮਰੇ ਤੁਹਾਡੇ ਕਹਿੰਦਾ, ਪਹਿਲਾਂ ਵੀ ਕਿਹਾ, ਅੱਜ ਵੀ ਕਹਿੰਦਾ, ਮੇਰੀ ਕੋਈ ਸਿੰਗਲ ਲੈਟਰ ਡਿਪਾਰਟਮੈਂਟ ਨਹੀਂ ਦਿਖਾ ਸਕਦਾ। ਲਾਸਟ ਈਅਰ ਪਿਛਲੇ ਇੱਕ ਡੇਢ ਸਾਲ ਤੋਂ ਮੇਰੇ ਕੋਲ ਗਨਮੈਨ ਨਹੀਂ ਸੀ ਔਰ ਮੈਨੂੰ ਕੋਈ ਥ੍ਰੈਟ ਵੀ ਨਹੀਂ ਆਉਂਦੀ। ਮੈਂ ਬਾਰ-ਬਾਰ ਤੁਹਾਡੇ ਕੈਮਰੇ ਤੇ ਕਹਿ ਰਿਹਾ, ਜਦੋਂ ਲਾਸਟ ਈਅਰ ਵੀ ਸਤਾਈ ਸਤੰਬਰ ਨੂੰ ਮੈਨੂੰ ਪੁਲਿਸ ਨੇ ਡਿਟੇਨ ਕਰਕੇ ਘਰ ਰੱਖਿਆ ਸੱਠ ਦਿਨ ਲਈ, ਤੁਹਾਨੂੰ ਪਤਾ ਹੋਊਗਾ, ਉਦੋਂ ਵੀ ਮੇਰੇ ਕੋਲ ਮਤਲਬ ਜਿਹੜੇ ਅਫਸਰਾਂ ਨੇ ਪੁੱਛਿਆ ਵੀ ਤੁਹਾਨੂੰ ਕੋਈ ਥ੍ਰੈਟ ਕਾਲ ਆਉਂਦੀ? ਮੈਂ ਕਿਹਾ ਜੀ ਮੈਨੂੰ ਕੋਈ ਥ੍ਰੈਟ ਕਾਲ ਨਹੀਂ ਆਉਂਦੀ। ਉਦੋਂ ਉਹਨਾਂ ਨੇ ਮੈਨੂੰ ਇਹ ਫਿਰ ਦੱਸਿਆ ਕਿ ਵੀ ਤੁਹਾਡਾ ਇਹ ਜਿਹੜਾ ਹੈਗਾ, ਤੁਹਾ ਸਾਨੂੰ ਇਨਪੁਟ ਮਿਲੀ ਹੈ ਵੀ ਤੁਹਾਨੂੰ ਮਾਰਨ ਲਈ ਕੋਈ ਗਰੁੱਪ ਐਕਟੀਵੇਟ ਹੋਇਆ। ਠੀਕ ਹੈ ਜੀ, ਅਫਸਰਾਂ ਨੇ ਕਿਹਾ ਅਸੀਂ ਘਰ ਰਹੇ, ਉਹਨਾਂ ਨੇ ਘਰ ਰਹਿਣ ਦਾ ਹੁਕਮ ਦਿੱਤਾ ਸੀ, ਘਰ ਰਹੇ। ਉਸ ਤੋਂ ਬਾਅਦ ਉਹਨਾਂ ਨੇ ਦੋ ਗਨਮੈਨ ਦੇ ਦਿੱਤੇ। ਅਸੀਂ ਘਰੋਂ ਬਾਹਰ ਤਾਂ ਆਉਣਾ ਹੀ ਸੀ, ਵਪਾਰ ਸਾਡਾ ਕੰਪਲੀਟ ਹੁੰਦਾ, ਬਾਹਰ ਆਏ, ਦੋ ਦਾ ਇੱਕ ਰਹਿ ਗਿਆ। ਅਸੀਂ ਤਾਂ ਵੀ ਨਹੀਂ ਗਏ ਵੀ ਮੈਨੂੰ ਇੰਨਾ ਵੱਡਾ ਥ੍ਰੈਟ ਸੀਗਾ ਜੀ, ਤੁਸੀਂ ਇੱਕ ਗਨਮੈਨ ਵਾਪਸ ਲੈ ਲਿਆ। ਫਿਰ ਮੈਂ ਜਨ ਜੂਨ ਦੀ ਛੁੱਟੀਆਂ ਘੁੰਮਣ ਗਿਆ, ਇੱਕ ਵੀ ਖਤਮ ਹੋ ਗਿਆ, ਜਦ ਕਿ ਡੀਜੀਪੀ ਸਿਕਿਉਰਿਟੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਆਰਡਰ ਦੀ ਕਾਪੀ ਮੇਰੇ ਕੋਲ ਪਈ ਹੈ। ਚਲੋ ਮੈਂ ਤਾਂ ਵੀ ਪੈਰਵੀ ਕਰਨ ਨਹੀਂ ਗਿਆ, ਜਦੋਂ ਜੂਨ ਇਹ ਦੂਜਾ ਵੀ ਚਲਾ ਗਿਆ। ਫਿਰ ਥਾਪਰ ਸਾਹਿਬ ਵਾਲਾ ਹਮਲਾ ਹੋਇਆ, ਫਿਰ ਮੇਰੇ ਕੋਲ ਇੱਕ ਆ ਗਿਆ, ਹੁਣ ਵੀ ਇੱਕ ਹੈ। ਪਰ ਮੈਂ ਇਹ ਚੀਜ਼ ਚਾਹੁੰਦਾ ਵੀ ਠੀਕ ਹੈ, ਜੇ ਜੇ ਪੁਲਿਸ ਪ੍ਰਸ਼ਾਸਨ ਨੇ ਸਮਝਿਆ ਉਹ ਦੇਤਾ, ਅਸੀਂ ਰੱਖ ਲਿਆ। ਲੇਕਿਨ ਮੈਂ ਆਪਣੀ ਪਾਰਟੀਕੂਲਰ ਗੱਲ ਕਰਦਾ ਠੋਕ ਕੇ, ਮੈਂ ਨਾ ਕਿਸੇ ਪ੍ਰਧਾਨ ਨੂੰ ਅਪਰੋਚ ਕੀਤਾ ਅਜੇ ਤੱਕ ਵੀ ਮੈਨੂੰ ਗਨਮੈਨ ਦਵਾ ਦਿਓ ਜੀ, ਕਿਉਂਕਿ ਟੋਰ ਤੁਹਾਡੇ ਕੰਮਾਂ ਦੀ ਹੈ, ਟੋਰ ਤੁਹਾਡੇ ਗਨਮੈਨ ਦੀ ਨਹੀਂ ਹੈ।
ਬਿਲਕੁਲ। ਤੇ ਹਿੰਦੂ ਸਮਾਜ ਨੂੰ ਦਿੱਤਾ ਕੀ ਇਹਨਾਂ ਨੇ?
ਮੈਂ ਮੈਂ ਇਹ ਤਾਂ ਮੇਰਾ ਸਵਾਲ ਹੈ, ਇਹ ਤਾਂ ਮੇਰਾ ਸਵਾਲ ਹੈ ਵੀ ਦੱਸੋ ਤਾਂ ਸਹੀ, ਕਿਸੇ ਕੋਈ ਹਿੰਦੂ ਹਿੰਦੂ ਨੇਤਾ ਹੀ ਗਨਮੈਨ ਲੈ ਕੇ ਹਿੰਦੂਆਂ ਨਾਲ ਤਾਂ ਠੱਗੀ ਮਾਰੀ ਜਾਂਦੇ ਆ, ਹਿੰਦੂ ਸਮਾਜ ਨੂੰ ਦੇਣਾ ਕੀ ਹੈ?
ਹੂੰ
ਮੈਨੂੰ ਦੱਸੋ ਨਾ।
ਚਲੋ
ਖਬਰਾਂ ਤੁਹਾਡੇ ਕੋਲ ਨਹੀਂ ਆਉਂਦੀਆਂ? ਕਈ ਪ੍ਰੈਸ ਕਾਨਫਰੰਸਾਂ ਹੋਈਆਂ ਵੀ ਹਿੰਦੂ ਲੋਕ ਹੀ, ਹਿੰਦੂ ਲੀਡਰ ਜਿਹੜੇ ਆਪਣੇ ਆਪ ਨੂੰ ਸਵੈੰਭੂ ਲੀਡਰ ਕਹਿੰਦਾ, ਇਹ ਕੋਈ ਲੀਡਰ ਨਹੀਂ ਹੁੰਦਾ। ਲੀਡਰ ਉਹਨੂੰ ਜਿਹਨੂੰ ਤੁਸੀਂ ਕਹੋ ਜਾ ਕੇ, ਜਿਹਨੂੰ ਸਮਾਜ ਕਹੇ ਜਾ ਕੇ। ਇਹ ਤਾਂ ਆਪੇ ਹੀ ਕਹਿੰਦੇ, ਉਹ ਕਹਿੰਦੇ ਕੌਣ ਹੈ ਜੀ? ਕਿਸੇ ਅਫਸਰ ਕੋਲ ਮੈਂ ਬੈਠਾ ਸੀ, ਕਾਰਡ ਆਇਆ, ਉਹ ਕਹਿੰਦੇ ਜੀ ਕੌਣ ਹੈ? ਉਹ ਕਹਿੰਦੇ ਕੌਣ ਹੈ ਜੀ? ਉਹ ਅੱਛਾ ਅੱਛਾ, ਸਾਨੀ ਯਾਰ ਦੇਖੀ ਕੌਣ ਹੈ। ਮੈਂ ਕਿਹਾ ਮੈਂ ਤਾਂ ਆਪ ਨਹੀਂ ਜਾਣਦਾ ਨਾਮ ਕੌਣ ਹੈ, ਆ ਲਓ ਬੁਲਾ ਲਓ, ਮੈਂ ਵੀ ਦੇਖ ਲੈਂਦਾ। ਹੁਣ ਉਹ ਆ ਰਿਹਾ, ਮੈਂ ਪਛਾਣ ਹੀ ਨਹੀਂ ਪਾ ਰਿਹਾ ਬੰਦੇ ਨੂੰ। ਉਹ ਯਾਰ ਮਤਲਬ ਇੰਨੀ ਤਾਦਾਦ, ਏਡਾ ਵੱਡਾ ਸ਼ਹਿਰ ਵੀ ਨਹੀਂ ਆਇਆ ਵੀ ਅਸੀਂ ਪਛਾਣ ਨਹੀਂ ਸਕਦੇ, ਗਿਣਤੀ ਦੇ ਲੋਕ ਨੇ। ਪਰ ਉਹ ਹੈ ਹੀ ਮਤਲਬ ਲੱਭੇ ਹੀ ਨਹੀਂ ਕੁਛ ਵੀ ਆਪਣਾ ਰੋਜ਼ ਰੋਜ਼ ਨਵਾਂ ਲੀਡਰ ਨਿਕਲਦਾ ਹੈ, ਫਲਾਣੀ ਸ਼ਿਵ ਸੈਨਾ ਜੁਆਇਨ ਕਰਦਾ, ਜਾਂ ਤਾਂ ਇਹ ਵਪਾਰ ਚੱਲ ਪਿਆ। ਦੇਖੋ ਜੋ ਸਾਨੂੰ ਸਮਝ ਆਇਆ ਵੀ ਸ਼ਿਵ ਸੈਨਾ ਜਵਾਬ, ਮੈਂ ਤਾਂ ਸਮਝ,
ਕੀ ਮਤਲਬ ਪੈਸੇ ਦਾ ਵਪਾਰ, ਪੈਸੇ ਦਾ ਵਪਾਰ ਹੈ, ਗਨਮੈਨ ਦਿਵਾਣੇ ਤੇ ਸਿਕਿਉਰਿਟੀ ਦਿਵਾਣੀ।
ਦੇਖੋ ਪੁਲਿਸ ਪ੍ਰਸ਼ਾਸਨ ਤੇ ਨਹੀਂ ਮੈਂ ਐਲੀਗੇਟ ਕਰ ਰਿਹਾ, ਮੈਂ ਤੇ ਪੂਰਾ ਡਿਟੇਲ ਨਾਲ ਦੇ ਰਿਹਾ ਵੀ ਤੁਸੀਂ ਕਹੋ ਵੀ ਪ੍ਰਸ਼ਾਸਨ ਨੂੰ ਕੋਈ ਪੈਸੇ ਦੇ ਕੇ ਗਨਮੈਨ ਲੈ ਸਕਦਾ, ਪਰ ਇਹ ਜਿਹੜੇ ਪ੍ਰੈਸ਼ਰ ਪਾਉਣ ਵਾਲੇ ਲੀਡਰ ਨੇ ਉਹ ਕੀ ਕਰਦੇ ਪਏ ਨੇ?
ਨਹੀਂ, ਪੁਲਿਸ ਪ੍ਰਸ਼ਾਸਨ ਤੇ ਨਹੀਂ, ਸ਼ੇਰ ਸੰਭੂਆਂ ਦੇ ਉੱਤੇ। ਪ੍ਰਸ਼ਾਸਨ ਦੀ ਗੱਲ ਹੀ ਨਹੀਂ ਹੋ ਰਹੀ ਇਹਦੇ 'ਚ।
ਆ ਜਾ ਯਾਰ ਦੇਖ ਲਾਂਗੇ ਆਪਾਂ। ਥ੍ਰੈਟ ਜਾਂ ਤਾਂ ਕ੍ਰੀਏਟ ਹੋ ਰਹੇ ਨੇ ਥ੍ਰੈਟ, ਕਿਉਂਕਿ ਅਸੀਂ ਤਾਂ ਇਹ ਚੀਜ਼ਾਂ ਤੋਂ ਲੰਘੇ ਹਾਂ। ਅਸੀਂ ਪਹਿਲਾਂ ਵੀ, ਮੈਂ ਇੱਕ ਵਾਰੀ ਜਦੋਂ ਢਾਈ ਤਿੰਨ ਸਾਲ ਪਹਿਲਾਂ ਵੀਡੀਓ ਪਾਈ ਸੀ, ਮੈਂ ਦੇਖਿਆ ਫੇਸਬੁੱਕ ਤੇ ਗਰੁੱਪ ਬਣ ਜਾਂਦੇ, WhatsApp ਤੇ ਗਰੁੱਪ ਬਣ ਜਾਂਦੇ। ਹੁਣ ਤੁਸੀਂ ਮੇਰੇ ਫੇਸਬੁੱਕ ਤੇ ਮੈਨੂੰ ਸਾਰੀ ਫੇਸਬੁੱਕ ਮੈਂ ਪਾਸਵਰਡ ਦੇ ਦੇਣਾ, ਮੈਨੂੰ ਦੇਖੋ ਕੋਈ ਮੈਸੇਜ ਆਉਂਦਾ। ਮੈਂ ਸਿਕਿਉਰਟੀਆਂ ਲਾਈਆਂ ਕਿ ਮੇਰੇ ਮੇਰੇ ਫੇਸਬੁੱਕ ਦੇ ਉੱਤੇ ਕੋਈ ਦੂਜਾ ਬੰਦਾ ਜਿਹੜਾ ਐਡ ਨਹੀਂ, ਉਹ ਮੈਸੇਜ ਨਹੀਂ ਪਾ ਸਕਦਾ।
ਤੇ ਆਂਦੇ ਕਿੱਦਾਂ ਤੇ ਆਂਦੇ ਕਿੱਦਾਂ ਰੋਹਿਤ ਵੀਰ, ਇਹ ਤੇ ਇੱਕ ਸਵਾਲ ਹੈ।
ਆਂਦੇ ਜਦੋਂ ਆਪਾਂ ਫੇਸਬੁੱਕ ਹੀ ਖੁੱਲੀ ਛੱਡੀ ਹੈ, ਤੁਸੀਂ ਮੈਨੂੰ ਰਿਕੁਐਸਟ ਭੇਜੀ ਫੇਕ ਆਈਡੀ ਤੋਂ, ਮੈਂ ਐਡ ਕਰ ਲਈ, ਤੁਸੀਂ ਮੇਰੇ ਗੰਦ ਲਿਖੋਗੇ ਮੈਂ ਜਵਾਬ ਦੂੰਗਾ, ਮੈਂ ਆਪਣਾ ਫੋਨ ਨੰਬਰ ਪਾ ਦੂੰਗਾ, ਫੋਨ ਨੰਬਰ ਪਾ ਕੇ ਮੈਂ ਉਹਨੂੰ ਇਨਬਾਕਸ 'ਤੇ ਜਾ ਕੇ ਆਪਣੀ ਲੋਕੇਸ਼ਨ ਭੇਜ ਦਾਂਗਾ। ਤੇ ਥ੍ਰੈਟ ਹੀ ਹੈ, ਤੁਸੀਂ ਮੈਨੂੰ ਤਿੰਨ ਦਿਨ ਦੇ ਦਿਓ, ਮੈਂ ਤੁਹਾਨੂੰ ਪੰਜ ਸੌ ਥ੍ਰੈਟ ਕ੍ਰੀਏਟ ਕਰ ਦਿੰਦਾ ਆਪਣੇ ਉੱਤੇ।
ਤੇ WhatsApp WhatsApp ਦਾ ਕੀ ਸੀਨ ਰਹਿੰਦਾ ਫਿਰ?
ਤੇ WhatsApp ਤੇ ਵੀ ਇਦਾਂ ਹੀ ਹੈ, WhatsApp ਤੇ ਅੱਜਕੱਲ੍ਹ ਗਰੁੱਪ ਕਾਲਿੰਗ ਨਾਲ ਚੱਲ ਰਿਹਾ ਥ੍ਰੈਟ। ਹੁਣ ਉਹ ਬੈਠੇ ਬਾਹਰ ਹੈ।
ਅੱਛਾ,
ਦੇਖੋ ਮੈਂ ਕੱਲ੍ਹ ਵੀ ਇੱਕ ਇੰਟਰਵਿਊ 'ਚ ਕਿਹਾ ਜਿੰਨੇ ਤੁਹਾਡੇ ਤੇ ਹਮਲਾ ਕਰਨਾ ਹੈ, ਜਿਹੜੇ ਸੀਰੀਅਸ ਥ੍ਰੈਟ ਜਿਹਨੂੰ ਆਪਾਂ ਕਹਿੰਦੇ ਆ, ਜਿਵੇਂ ਪਿਛਲੇ ਸਾਲ ਮੇਰੇ ਨਾਲ ਹੋਇਆ, ਉਦੋਂ ਮੈਨੂੰ ਕੋਈ ਮੈਨੂੰ ਕੋਈ ਫੋਨ ਥੋੜ੍ਹੀ ਆਇਆ ਵੀ ਤੈਨੂੰ ਮਾਰਨ ਆ ਰਹੇ ਆ।
ਜੀ। ਨਹੀਂ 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 ਨਹੀਂ
ਉਹ ਤਾਂ ਮੈਨੂੰ ਡਿਪਾਰਟਮੈਂਟ ਨੇ ਦੱਸਿਆ।
ਬਿਲਕੁਲ।
ਮੈਂ ਤਾਂ ਚੇਤੋਂ ਖਿਆਲੋ ਖਿਆਲ ਵਿੱਚ ਨਹੀਂ ਸੀ, ਮੇਰਾ ਤਾਂ ਪ੍ਰੋਗਰਾਮ ਸੀ। ਮੈਨੂੰ ਉਹਨਾਂ ਨੇ ਕਿਹਾ ਨਹੀਂ ਜੀ ਐ ਕਰਨਾ ਪੈਣਾ, ਠੀਕ ਆ। ਉਹ ਮਤਲਬ ਐਡੀ ਪੁਲਿਸ ਵੀ ਦੇਖੋ ਵਿਹਲੀ ਨਹੀਂ ਨਾ, ਜੇ ਪੁਲਿਸ ਮੇਰੇ ਪਿੱਛੇ ਭੱਜੀ, ਦਸ ਪੰਦਰਾਂ ਮੁਲਾਜ਼ਮ, ਦਸ ਪੰਦਰਾਂ ਅਫਸਰ, ਸੀਨੀਅਰ ਅਫਸਰਾਂ ਨੇ ਮੈਨੂੰ ਅਪਰੋਚ ਕੀਤਾ, ਤਾਂ ਕੋਈ ਤਾਂ ਗੱਲ ਹੋਊਗੀ, ਠੀਕ ਹੈ ਨਾ। ਮਾਨਯੋਗ ਸੀਪੀ ਸਾਹਿਬ ਨੂੰ ਵੀ ਮੈਂ ਬਾਅਦ ਚੋਂ ਮਿਲਣ ਗਿਆ, ਉਹਨਾਂ ਨੇ ਮੈਨੂੰ ਪੂਰੀ ਗੱਲ ਦੱਸੀ ਵੀ ਸਾਨੀ ਵੀ ਤੈਨੂੰ ਗੁੱਸਾ ਲੱਗਦਾ ਨਾ ਅਸੀਂ ਬੰਦ ਕਰਤਾ ਤੈਨੂੰ ਘਰ। ਮੈਂ ਕਿਹਾ ਜੀ ਮੈਨੂੰ ਕੋਈ ਗੁੱਸਾ ਨਹੀਂ, ਜੇ ਪੁਲਿਸ ਪ੍ਰਸ਼ਾਸਨ ਨੇ ਮੇਰੀ ਜ਼ਿੰਦਗੀ ਬਚਾਈ ਹੈ, ਜੇ ਮੈਨੂੰ ਜੇ ਪੁਲਿਸ ਪ੍ਰਸ਼ਾਸਨ ਨੂੰ ਲੱਗਿਆ ਵੀ ਸੱਠ ਦਿਨ ਸਾਨੀ ਘਰ ਰੱਖ ਕੇ ਇਹਦੀ ਜਾਨ ਬਚ ਸਕਦੀ, ਮੈਂ ਕਿਹਾ ਮੈਂ ਰਿਹਾ ਜੀ, ਮੈਂ ਤਾਂ ਤੰਗ ਹੀ ਨਹੀਂ ਕੀਤਾ।
ਮੰਗੂ ਮੱਠ ਵਾਲਾ ਵੀ ਤੁਹਾਡਾ ਜਿਹੜਾ ਸੀਨ ਜਿਹੜਾ ਹੋਇਆ ਸੀਗਾ।
ਤੇ ਤੁਸੀਂ ਇੱਥੋਂ ਹੀ ਲਾ ਲਓ ਮੰਗੂ ਮੱਠ ਦਾ ਵਿਸ਼ਾਲ ਜਦੋਂ ਸੀਨ ਹੋਇਆ, ਤੁਸੀਂ ਇੱਥੇ ਸੀ, ਤੁਸੀਂ ਆਪਣੇ ਮੂੰਹੋਂ ਦੱਸੋ ਜੀ ਉਹ ਉਹ ਮੰਗੂ ਮੱਠ, ਉਹ ਪੰਜ ਸੱਤ ਨਿਹੰਗ ਜੋ ਵੇਸ਼ਭੂਸ਼ਾ ਜਿਹੜੇ ਆਏ ਸੀ, ਜੋ ਕਿਸੇ ਹੋਰ ਹਿੰਦੂ ਲੀਡਰ ਤੇ ਜਾਂਦੇ ਤਾਂ ਕੀ ਹੁੰਦਾ ਦੱਸੋ?
ਹਾਂ ਬਿਲਕੁਲ,
ਮੈਂ ਤੁਹਾਨੂੰ ਅੱਜ ਸਵਾਲ ਕਰ ਰਿਹਾ, ਕੀ ਹੁੰਦਾ? ਉਹ ਧਰਨਾ ਲਾ ਕੇ ਬਹਿ ਜਾਂਦਾ, ਦੇਖੋ ਜੀ ਮੇਰੇ ਤਾਂ ਦਫ਼ਤਰ ਦੇ ਬਾਹਰ ਨਿਹੰਗ ਆ ਗਏ, ਜਦ ਕਿ ਅਸੀਂ ਮੰਗੂ ਮੱਠ ਤੇ ਪਰਚਾ ਵੀ ਨਹੀਂ ਕਰਾਇਆ ਸੀ।
ਉਹਨੇ ਬਾਹਰ ਹੀ ਸੀ ਪਹਿਲੀ ਗੱਲ। ਬਿਲਕੁਲ
ਤੁਹਾਨੂੰ ਮੈਂ ਯਾਦ ਨਹੀਂ ਹੋਊਗਾ, ਜੇ ਮੈਂ ਯਾਦ ਕਰਾ ਦੇਵਾਂ, ਕਿਉਂਕਿ ਜਦੋਂ ਅਫਸਰਾਂ ਨੇ ਮੈਨੂੰ ਅਪਰੋਚ ਕੀਤਾ, ਮੈਂ ਕਿ ਮੈਂ ਮਲੰਗ ਤੇ ਪਰਚਾ ਕਿਉਂ ਕਰਾਉਣਾ?
ਨਹੀਂ, ਤੁਸੀਂ ਕਰਾਇਆ ਨਹੀਂਗਾ।
ਅਸੀਂ ਆਪਣੇ ਅਸੀਂ ਆਪਣੇ ਦਮ ਤੇ ਆਪਣੇ ਧਰਮ ਲਈ ਜੀਣੇ ਆ, ਅਸੀਂ ਆਪਣੇ ਦਮ ਦਮ ਤੇ ਆਪਣੇ ਧਰਮ ਲਈ ਲੜਾਈ ਲੜਨੀ ਹੈ, ਠੀਕ ਹੈ। ਗਨਮੈਨ ਇੱਕ ਚੀਜ਼ ਹੈ, ਇੱਕ ਪ੍ਰੋਸੀਜਰ ਹੈ, ਸਰਕਾਰ ਸਮਝਦੀ ਦੇ ਦਿੰਦੀ, ਲੇਕਿਨ ਤੁਸੀਂ ਇਹਨੂੰ ਟੋਰ ਦਾ ਸਾਧਨ ਬਣਾਓ, ਇਹਨੂੰ ਵਪਾਰ ਦਾ ਸਾਧਨ ਬਣਾਓ, ਇਹਦੇ ਆਪਾਂ ਖਿਲਾਫ ਲੜਾਈ ਸ਼ੁਰੂ ਕਰਤੀ। ਮੈਨੂੰ ਪਤਾ ਦੁਸ਼ਮਣੀ ਮੇਰੀ ਆਪਣੇ ਸਮਾਜ ਨਾਲ ਹੀ ਪੈਣੀ ਹੈ, ਆਪਣੇ ਸਮਾਜ ਨਾਲ ਨਹੀਂ ਪੈਣੀ, ਆਪਣੇ ਸਮਾਜ ਦੇ ਲੀਡਰ ਜਿਹੜੇ ਸਵੈਂਭੂ ਬਣੇ ਉਹਨਾਂ ਨੂੰ ਮਿਰਚਾਂ ਲੱਗਣੀ ਹੈ, ਜਿਹੜੇ ਤਾਂ ਸਹੀ ਕੰਮ ਕਰਦੇ ਉਹਨਾਂ ਨੂੰ ਤਾਂ ਪ੍ਰੋਬਲਮ ਹੀ ਨਹੀਂ, ਠੀਕ ਹੈ ਨਾ। ਮੈਂ ਤਾਂ ਬਾਈ ਨੇਮ ਲਿਸਟ ਤਿਆਰ ਕਰ ਰਿਹਾ, ਮੈਂ ਇਸ ਗੱਲ ਨੂੰ ਕੋਈ ਇਹ ਤੁਹਾਡੀ ਇੰਟਰਵਿਊ ਤੱਕ ਲਿਮਿਟੇਸ਼ਨ ਨਹੀਂ ਰੱਖਣੀ। ਮੈਂ ਜਦੋਂ ਮਤਲਬ ਮੈਂ ਤਾਂ ਇੱਕ ਗੱਲ ਸਮਝ ਲਈ, ਕਿਸੇ ਤੇ ਹਮਲਾ ਹੁੰਦਾ ਸਾਰੇ ਖੁਸ਼ ਹੋ ਜਾਂਦੇ ਆ, ਰਾਸ਼ਟਰੀ ਪ੍ਰਧਾਨ ਲੋ ਜੀ ਇੱਕ ਕਿਸੇ ਸ਼ਿਵ ਸੈਨਾ ਵਾਲੇ ਤੇ ਹਮਲਾ ਹੋ ਗਿਆ, ਸਾਡੀ ਦੁਕਾਨਦਾਰੀਆਂ ਚੱਲੀਆਂ, ਆ ਜਾ ਵੀ ਆ ਜਾ, ਬਾਹਰ ਆ ਗਈ, ਜਿਵੇਂ ਬਾਹਰ ਆ ਗਈ, ਨਾਮ ਦੇ ਅਸੀਂ ਤੈਨੂੰ ਗਨਮੈਨ ਲੈ ਦਿੰਦੇ ਹਾਂ।
ਮਤਲਬ ਹਮ ਹਮਲੇ ਤੋਂ ਮਤਲਬ ਹਮਲੇ ਤੋਂ ਬਾਅਦ ਹੀ ਇਹ ਸਾਰਾ ਵਪਾਰ ਸ਼ੁਰੂ ਹੁੰਦਾ।
ਬਿਲਕੁਲ ਹੁੰਦੇ ਆ ਜੀ, ਮੈਂ ਤਾਂ ਠੋਕ ਕੇ ਕਹਿੰਦਾ ਛੇ ਜੂਨ ਨੂੰ ਵਪਾਰ ਹੁੰਦਾ, ਹਮਲਾ ਹੋਏ ਕਿਸੇ ਤੋਂ ਜੇ ਉਹ ਵਪਾਰ ਹੁੰਦਾ, ਵਪਾਰ ਹੀ ਕਹਿੰਦਾ ਮੈਨੂੰ। ਛੇ ਜੂਨ ਤੇ ਕੀ ਕਹਿਣਾ ਵੀ ਉਹ ਕਹਿਣਗੇ ਜੀ ਪ੍ਰਸ਼ਾਸਨ ਕਹਿੰਦਾ ਤੁਸੀਂ ਕੁਝ ਕਰਨਾ ਨਹੀਂ, ਠੀਕ ਹੈ ਜੀ ਨਹੀਂ ਕਰਦੇ ਸਰ, ਵਿਹਲੇ ਬੈਠੇ ਸਾਡਾ ਮੁੰਡੇ ਨੂੰ ਗਨਮੈਨ ਨਹੀਂ ਹੈਗਾ। ਮੈਂ ਤਾਂ ਕਹਿਣਾ ਪਿਆ ਇਹ ਹੁੰਦਾ ਤੇ ਮੈਂ ਇਹ ਇਹੀ ਮੈਂ ਬੰਦ ਕਰਾਉਣਾ, ਠੀਕ ਹੈ ਗਨਮੈਨ ਦਿਓ। ਇਹ ਸਰ ਕਿਉਂ ਨਹੀਂ ਹੋਊਗਾ?
ਕੱਲੇ ਕੱਲੇ ਉਹ ਬੰਦ ਹੋ ਸਕਦਾ, ਕਰਾ ਲਓਗੇ ਬੰਦ?
ਨਹੀਂ ਕੋਸ਼ਿਸ਼ ਕਰਾਂਗੇ।
ਕਿਉਂਕਿ ਨਫਰੀਆਂ ਦੀ ਥਾਣੇ ਦੇ ਵਿੱਚ ਇੱਕ
ਦੇਖੋ ਵਿਸ਼ਾਲ ਜੀ, ਅਸੀਂ ਕਿਹਨੂੰ ਕਰਨਾ ਹੈ, ਅਸੀਂ ਇਹ ਨਹੀਂ ਕਹਿ ਰਹੇ ਅਸੀਂ ਗਨਮੈਨ ਕਲਚਰ, ਮੈਂ ਕਲਚਰ ਪ੍ਰਥਾ ਮੈਂ ਕਿਸ ਚੀਜ਼ ਦੇ ਖਿਲਾਫ ਨਹੀਂ। ਬੇਸ਼ੱਕ ਮੈਨੂੰ ਥ੍ਰੈਟ ਨਹੀਂ ਹੈਗਾ, ਮੇਰਾ ਇੱਕ ਬੰਦਾ ਸਵੇਰੇ ਸੀਪੀ ਸਾਹਿਬ ਵਾਪਸ ਬੁਲਾ ਲੈਣ, ਕੋਈ ਗੱਲ ਨਹੀਂ। ਮੈਂ ਅੱਜ ਤੱਕ ਨਾ ਕੋਈ ਰਿਟ ਲਾਈ ਹੈ, ਨਾ ਮੈਂ ਕਲੇਮ ਕੀਤਾ, ਨਾ ਮੈਨੂੰ ਲੋੜ ਹੈ, ਠੀਕ ਹੈ ਨਾ। ਜੇ ਮੇਰੀ ਮੌਤ ਆਣੀ ਹੈ ਤਾਂ ਦੇਖੋ ਮੈਂ ਇੰਦਰਾ ਗਾਂਧੀ ਜਿੰਨਾ ਮਹਾਨ ਨਹੀਂ ਹੈਗਾ, ਗੱਲ ਨੂੰ ਸਮਝ ਲਓ, ਜਿੰਨਾ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਮੌਤ ਤਾਂ ਨਿਸ਼ਚਿਤ ਹੈ। ਇਹ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਚਾਹੇ ਜਿਹਦੇ ਕੋਲ ਪੰਦਰਾਂ ਹੈ, ਕਿਸੇ ਕੋਲ ਪੱਚੀ ਹੈ, ਕਿਸੇ ਕੋਲ ਪੰਜਾਹ ਹੈ, ਕਿਸੇ ਕੋਲ ਦੋ ਹੈ, ਕਿਸੇ ਕੋਲ ਚਾਰ ਹੈ।
ਮੌਤ ਤਾਂ ਸਾਡੀ ਨਿਸ਼ਚਿਤ ਹੈ, ਠੀਕ ਹੈ, ਚਲੋ ਆਪਾਂ ਨੂੰ ਉਹਨੂੰ ਟਾਲ ਸਕਦੇ ਹਾਂ, ਉਹਨੂੰ ਉਹਨੂੰ ਲੰਬਾ ਕਰ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ ਜਾਂ ਛੋਟੇ ਕੰਮ ਨੂੰ ਰੋਕ ਸਕਦੇ ਹਾਂ। ਲੇਕਿਨ ਯਾਰ ਜਿਹੜੇ ਬੰਦੇ ਨੂੰ ਮੈਂ ਹਰ ਸ਼ਿਵ ਸੈਨਾ ਵਾਲੇ ਪ੍ਰਧਾਨ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਵੀ ਇਹ ਜਿਹੜਾ ਗੰਦ ਆਪਾਂ ਪਾ ਰਹੇ ਹਾਂ ਨਾ, ਇਹ ਗੰਦ ਨੂੰ ਆਪਾਂ ਸੁਧਾਰੀਏ, ਕਿਉਂਕਿ ਆਪਣੇ ਸਮਾਜ ਲਈ ਤਾਂ ਆਪਾਂ ਕੁਛ ਕਰ ਨਹੀਂ ਪਾ ਰਹੇ। ਸਮਾਜ ਨੂੰ ਕਰਨ ਵਾਲੇ ਉਹੀ ਚੰਦ ਬੰਦੇ ਜਿਹੜੇ ਚੱਲੀ ਜਾਂਦੇ। ਨਵੀਆਂ ਮੈਂ ਕਹਿੰਦਾ ਅਠੱਤੀ ਬਣ ਗਈਆਂ, ਚਾਲੀ ਬਣ ਗਈਆਂ, ਉਪਲਬਧੀ ਕੀ ਹੈ? ਮੈਂ ਤਾਂ ਫਿਰ ਕਹਿੰਦਾ ਅਠੱਤੀ ਪੰਜ ਸੱਤ ਨੂੰ ਛੱਡ ਕੇ ਬਾਕੀ ਇੱਕ ਲਾਈਨ 'ਤੇ ਖੜ੍ਹੇ ਕਰ ਲੈਂਦੇ ਹਾਂ, ਸੌ ਸੌ ਬੰਦਾ ਹੀ ਲਿਆਉਣ ਨੂੰ ਕਹਿ ਦਿੰਦੇ ਆਪਾਂ, ਨਹੀਂ ਹੁੰਦੇ।
ਨਹੀਂ ਹੋਣੇ।
ਇਹ ਯੂਨੀਵਰਸਲ ਟਰੁੱਥ ਹੈ, ਗੱਲ ਨੂੰ ਸਮਝ ਲਓ। ਜੇ ਉਹੀ ਨਹੀਂ ਹੋ ਸਕਦਾ ਫਿਰ ਸਮਾਜ ਦੇ ਪ੍ਰਤੀ ਆਪਾਂ ਕਰਦੇ ਕੀ ਪਏ ਹਾਂ?
ਲੇਕਿਨ ਫਿਰ ਇੱਕ
ਇੰਨੀਆਂ ਕੁਰੀਤੀਆਂ ਆਪਣੇ ਸਮਾਜ ਵਿੱਚ ਹੀ ਪੈਦਾ ਹੋ ਗਈਆਂ।
ਨਹੀਂ, ਫਿਰ ਇਕੱਠੇ ਕਿਉਂ ਨਹੀਂ ਹੁੰਦੇ? ਫਿਰ ਇਹ ਜਦੋਂ ਨਵੇਂ ਵੀ ਬਣ ਜਾਂਦੇ, ਪੁਰਾਣੇ ਨਾਲ ਟਾਈ ਅਪ ਕਿਉਂ ਨਹੀਂ ਕਰਦੇ ਆ?
ਭਾਈ ਇਕੱਠੇ ਇਕੱਠੇ ਕੀ ਹੋਣਾ ਹੈ? ਤੁਸੀਂ ਦੱਸੋ ਇਕੱਠਾ ਕਿਹਨੂੰ ਕਰਨਾ ਹੈ?
ਕਿ ਇਹ ਕੀ ਸਮਾ ਸਮਾਜ ਲਈ ਫਿਰ ਗੱਲ ਕਰਨਾ, ਹਿੰਦੂ ਸਮਾਜ ਦੇ ਆਕਾ ਬਣੇ ਹੋਏ ਨੇ। ਹਿੰਦੂ ਸਮਾਜ ਦੇ ਵਿੱਚ ਕਦੀ ਘਰ ਦੇ ਜਾ ਕੇ ਰਾਸ਼ਨ ਪਾਇਆ ਗਰੀਬ ਦੇ?
ਭਾਜੀ
ਹਿੰਦੂ ਸਮਾਜ ਦੇ ਕਦੀ ਗਰੀਬ ਬੰਦੇ ਦੇ ਘਰ ਜਾ ਕੇ ਪੁੱਛਿਆ ਕਿ ਤੇਰੇ ਘਰ ਦੇ ਹਾਲਾਤ ਕਿੱਦਾਂ? ਕਦੀ ਗਰੀਬ ਕੰਨਿਆ ਦਾ ਵਿਆਹ ਕਰਾਇਆ ਇਹਨਾਂ ਨੇ? ਕਦੀ ਹੋਰ ਕੋਈ ਸਮਾਜ ਜਿਹੜਾ ਹਿੰਦੂਆਂ ਦੇ ਘਰੇ ਦਿੱਤਾ? ਮੈਨੂੰ ਇੱਕ ਗੱਲ ਦੱਸੋ, ਹਿੰਦੂ ਆਕਾ, ਹਿੰਦੂ ਆਕਾ, ਹਿੰਦੂ ਆਕਾ।
ਮੈਂ ਮੈਂ ਇੱਥੇ ਗੱਲ ਕਰਾਂ, ਇਹਦੇ ਦੋ ਚੀਜ਼ਾਂ ਨੇ ਵਿਸ਼ਾਲ ਜੀ। ਤੁਸੀਂ ਕਹਿੰਦੇ ਹੋ ਸਮਾਜ ਸੇਵਾ ਕਰਨੀ, ਸਮਾਜ ਸੇਵਾ ਵੀ ਕੋਈ ਵੀ ਸੇਵਾ ਨਾ ਉਹ ਬਿਨਾਂ ਪੈਸੇ ਤੋਂ ਨਹੀਂ ਹੁੰਦੀ।
ਹੂੰ
ਹੁਣ ਹੋ ਸਕਦਾ ਤੁਸੀਂ ਲੀਡਰ ਤਾਂ ਹੈਗੇ ਹੋ, ਮੈਂ ਹੀ ਆਪਣੇ 'ਤੇ ਲਾ ਲੈਂਦਾ, ਮੈਂ ਲੀਡਰ ਹਾਂ, ਮੈਂ ਘਰੋਂ ਫਾਈਨੈਂਸ਼ੀਅਲੀ ਬਹੁਤ ਮਿਡਲ ਕਲਾਸ ਹਾਂ ਅਤੇ ਮੈਂ ਕਿਸੇ ਦੇ ਘਰ ਰਾਸ਼ਨ ਆਪਣੇ ਘਰ ਮੁਸ਼ਕਲ ਨਾਲ ਚਲਾਉਂਦਾ ਬਿਨਾਂ ਠੱਗੀ ਕੀਤੇ, ਅਤੇ ਮੈਂ ਕਿਸੇ ਵੱਲ ਨਹੀਂ ਪਾ ਸਕਦਾ, ਠੀਕ ਹੈ ਨਾ?
ਜੀ।
ਪਹਿਲਾਂ ਗੱਲ ਸੁਣ, ਗੱਲ ਮੇਰੀ ਸਮਝ ਲਓ।
ਕਿਉਂ ਗਨਮੈਨ ਕਾਹਦੇ ਆ?
ਉਹ ਚੀਜ਼ ਦਾ ਮੈਟਰ ਨਹੀਂ ਹੈਗਾ ਇਹਦੇ 'ਚ। ਮੈਟਰ ਹੈ ਵੀ ਤੁਸੀਂ ਹਿੰਦੂ ਧਰਮ ਦੀ ਲੜਾਈ ਲੜਨ ਦਾ ਦਾਅਵਾ ਕਰਦੇ ਹੋ, ਤੁਸੀਂ ਕਹਿੰਦੇ ਹੋ ਵੀ ਮੈਂ ਧਰਮ ਸਨਾਤਨ ਧਰਮ ਦਾ ਪਹਿਰੀ ਹਾਂ, ਉਹ ਪਹਿਰਾ ਵੀ ਕਿੱਥੇ ਦਿੰਦੇ ਹੋ? ਮੈਨੂੰ ਤਾਂ ਉੱਥੇ ਗੱਲ ਆਓ,
ਚਾਰ ਵੇਦ ਤਾਂ ਉਹਨਾਂ ਨੂੰ ਪਤਾ ਨਹੀਂ ਕਿ
ਮੈਂ ਕਹਿੰਦਾ ਉਹ ਪਹਿਰਾ ਕਿੱਥੇ ਦਿੰਦੇ ਹੋ? ਸਭ ਮੇਰੀ ਸਭ ਨਾਲੋਂ ਮੋਟਾ ਸਵਾਲ ਹੈ। ਤੁਸੀਂ ਧਰਮ ਦੀ ਕੋਈ ਬੇਅਦਬੀ ਹੋ ਰਹੀ ਹੈ, ਦੇਖੋ ਅੱਜ ਤੋਂ ਮੈਂ ਪੰਜ ਸਾਲ ਛੇ ਸਾਲ ਪਹਿਲਾਂ ਮੈਂ ਪੂਰੇ ਲੁਧਿਆਣੇ 'ਚ ਬੰਦੇ ਕੁੱਟੇ ਸੀ ਜਿਹੜੇ ਜਿਹੜੇ ਸਵਰੂਪ ਬਣਾ ਕੇ ਘੁੰਮਦੇ ਸੀ।
ਜੀ।
ਮੈਨੂੰ ਬੜੇ ਅਫਸੋਸ ਨਾਲ ਗੱਲ ਹੈ, ਉਦੋਂ ਵੀ ਕਿਸੇ ਸ਼ਿਵ ਸੈਨਾ ਵਾਲਿਆਂ ਨੇ ਉਹਨਾਂ ਨੂੰ ਜੁਆਇਨ ਕਰਾ ਲਿਆ ਸੀ।
ਅੱਛਾ,
ਗੱਲ ਨੂੰ ਸਮਝੋ। ਪਰ ਤੁਸੀਂ ਧਰਮ ਕਿੱਥੇ ਗਿਆ ਆਪਣਾ? ਗੱਲ ਕਰਦੇ ਹੋ ਧਰਮ ਦੀ, ਧਰਮ ਕਿੱਥੇ ਹੈ? ਤੁਸੀਂ ਤੁਸੀਂ ਫਿਰ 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 ਕਹਿਣਾ ਪੈਂਦਾ ਫਿਰ ਜੇ ਜੇ ਤੁਸੀਂ ਕੰਪੈਰੀਜ਼ਨ ਤਾਂ ਕਰਦੇ ਹੋ ਖਾਲਿਸਤਾਨ ਮੁਰਦਾਬਾਦ, ਠੀਕ ਹੈ, ਕਹਿਣਾ ਫਰਜ਼ ਹੈ ਆਪਣਾ, ਹੈ ਨਾ? ਲੇਕਿਨ ਉਹ ਵਿਕਦੇ ਨਹੀਂ, ਉਹ ਉਹ ਸਿਕਿਉਰਟੀਆਂ ਨਹੀਂ ਮੰਗਣ ਜਾਂਦੇ, ਠੀਕ ਹੈ।
ਹੂੰ
ਮੈਂ ਕਲਚਰ ਫਿਰ ਆ ਗਈ ਕਲਚਰ ਦੀ ਗੱਲ, ਕਲਚਰ ਦੀ ਤਾਂ ਮੈਂ ਕਹਿੰਦਾ ਵੀ ਜਥੇਦਾਰ ਸਾਹਿਬ ਕੋਲ ਵੀ ਬੜੀ ਸਿਕਿਉਰਿਟੀ ਹੈ, ਸਾਡੇ ਲੀਡਰ ਕੋਲ ਕੀ ਮਾੜਾ ਹੈ। ਲੇਕਿਨ ਜਿਹੜੇ ਗੰਦ ਮੂੰਗਫਲੀਆਂ ਮੂੰਗਫਲੀਆਂ ਜਿਹੜੀਆਂ ਵੰਡੀਆਂ ਨਾ, ਮੈਂ ਉਹਦੇ ਵਿਰੋਧ ਵਿੱਚ ਪਹਿਲਾਂ ਵੀ ਸੀ, ਮੈਂ ਅੱਜ ਵੀ ਹਾਂ। ਹੁਣ ਰਾਹ ਜਾਂਦੇ ਯਾਰ ਮਤਲਬ ਮੈਨੂੰ ਮੈਨੂੰ ਉਹਦੀ ਮੈਨੂੰ ਮੈਨੂੰ ਸਮਝਾਉਣਾ ਵੀ ਨਹੀਂ ਆ ਰਿਹਾ ਜੀ ਪਹਿਲੀ ਵਾਰ, ਨਹੀਂ ਤਾਂ ਮੈਨੂੰ ਸਮਝਾਉਣਾ ਬੜਾ ਚੰਗੀ ਤਰ੍ਹਾਂ ਆਉਂਦਾ ਵੀ ਯਾਰ ਉਹਨਾਂ ਨੇ ਕੀਤਾ ਕੀ। ਉਹ ਘਰ ਜਾ ਕੇ ਉਹਦੀ ਵਾਈਫ ਪੁੱਛੀ ਜਾਂਦੀ ਹੈ ਵੀ ਤੁਸੀਂ ਐਸਾ ਕਿਹੜਾ ਕੰਮ ਕਰਨ ਲੱਗ ਪਏ ਜੀ ਵੀ ਤੁਹਾਨੂੰ ਗਨਮੈਨ ਦੇਤਾ, ਕਿਉਂ ਦੇਤਾ, ਕੀ ਕਰਦੇ ਹੋ ਤੁਸੀਂ, ਕੀ ਕੀਤਾ?
ਕੀਤਾ ਤਾਂ ਹਿੰਦੂਆਂ ਦਾ ਕੰਮ ਕੀਤਾ, ਹਿੰਦੂਆਂ ਦੀ ਆਵਾਜ਼ ਚੱਕੀ, ਸੁਪਨੇ ਦੇ ਵਿੱਚ ਚੱਕ ਲਈ ਨਾ, ਗਨਮੈਨ ਮਿਲ ਗਿਆ।
ਚੱਕੋ, ਮੈਂ ਕਹਿੰਦਾ ਚੱਕੋ, ਮੈਂ ਕਹਿੰਦਾ ਵਿਸ਼ਾਲ ਵੀਰ ਚੱਕੋ, ਕੁਛ ਕਰੋ ਤਾਂ ਸਹੀ ਕਰੋ।
ਕਿਉਂ ਕਰਨਗੇ?
ਖਾਲੀ ਖਾਲੀ ਘਰ ਦੇ ਬਾਹਰ ਬੋਰਡ ਲਾ ਕੇ ਵੀ ਫਲਾਣੀ ਸ਼ਿਵ ਸੈਨਾ, ਮੈਂ ਰਾਸ਼ਟਰੀ ਅਧਿਅਕਸ਼, ਮੈਂ ਤੇ ਬੋਰਡ ਲਾਤਾ, ਠੀਕ ਹੈ ਯਾਰ, ਮੈਨੂੰ ਪਛਾਣੇਗਾ ਕੌਣ? ਲੋਕ ਤਾਂ ਪਛਾਣਨ। ਆਪਾਂ ਸੜਕ ਤੇ ਜਾਂਦੇ ਹਾਂ, ਕੋਈ ਰੋਕ ਕੇ ਕਹਿੰਦਾ ਸਾਨੀ ਸਾਹਿਬ ਮੈਂ ਤੁਹਾਡੀ ਵੀਡੀਓ ਦੇਖੀ ਸੀ, ਸਮਝ ਆਉਂਦਾ। ਹੁਣ ਉਹ ਕਵੇ ਭਾਜੀ ਰੁਕੋ ਇੱਧਰ, ਮੈਨੂੰ ਵੀ ਪਛਾਣੋ, ਮੈਂ ਮੈਂ ਹਿੰਦੂ ਲੀਡਰ ਹਾਂ, ਆਹ ਗਨਮੈਨ ਹੈ ਮੇਰਾ ਯਾਰ, ਮੈਂ ਤੁਹਾਨੂੰ ਪਤਾ ਨਹੀਂ ਲੱਗਿਆ। ਇੱਦਾਂ ਦਾ ਜਮਾ ਇੱਦਾਂ ਦਾ ਮਾਹੌਲ ਚੱਲ ਰਿਹਾ ਲੁਧਿਆਣੇ 'ਚ ਵੀ ਮੈਂ ਹਿੰਦੂ ਲੀਡਰ ਹਾਂ।
ਲੇਕਿਨ ਸ਼ਾਨੀ ਵੀਰ ਇੱਕ ਮੈਂ ਹਾਂ
ਦੇਖੋ ਕੋਈ ਬਿਜਲੀ ਚੋਰ ਇੱਕ ਬੰਦਾ ਹੈਗਾ, ਮੈਂ ਇਹ ਖੁਲਾਸੇ ਮੈਂ ਤਾਂ ਕਰੇ, ਮੈਂ ਸੀਪੀ ਸਾਹਿਬ ਨੂੰ ਬਾਈ ਨੇਮ ਦੇਣਾ, ਘਰ ਦੇ 'ਚ ਕੁੰਡੀ ਲਾ ਕੇ ਰੱਖਦਾ ਬਿਜਲੀ ਦੀ, ਉਹ ਗਨਮੈਨ ਬਾਹਰ ਖੜਾਇਆ ਹੁੰਦਾ ਕਿਉਂਕਿ ਘਰ ਦੇ ਜਗ੍ਹਾ ਨਹੀਂ, ਬਾਹਰ ਹੀ ਬਿਠਾ ਦਿੰਦੇ।
ਅੱਛਾ
ਇੱਕ ਬੰਦਾ ਜੂਆ ਹੀ ਖੜਾਈ ਜਾਂਦਾ ਸੀ ਜੀ, ਗਨਮੈਨ ਉਹਦੇ ਕੋਲ ਵੀ ਹੈਗਾ ਹੈਂ।
ਅੱਛਾ
ਕਿਸੇ ਨੇ ਬੈਂਕ ਦੇ ਪੈਸੇ ਮਾਰੇ ਹੋਏ ਆ, ਕੋਈ ਅਫੀਮ ਵੇਚਦਾ ਫੜਿਆ ਗਿਆ।
ਬਿਲਕੁਲ।
ਮਤਲਬ ਕਿੱਥੇ ਸਾਡਾ ਸਮਾਜ ਜਾ ਰਿਹਾ, ਕਿੱਧਰ ਖੜੇ ਕਿੱਧਰ ਆਪਾਂ, ਮੈਨੂੰ ਦੱਸੋ ਤਾਂ ਦੋ।
ਇਹ ਲੋਕ ਆਪਣੇ ਆਪ ਸੋਚ ਲੈਣਗੇ।
ਸਾਡੀ ਹੱਦ ਤੱਕ ਹੀ ਹੈ, ਇਹਦੇ 'ਚ ਕਿਹਦੀ ਹੱਦ ਤੱਕ ਹੈ?
ਹੂੰ
ਫਿਰ ਇਹਦਾ ਦੇਖੋ ਸਮਾਜ ਦੀ ਹੱਦ ਤੱਕ ਭਾਵੇਂ ਹਿੰਦੂ ਵਿਰੋਧੀ ਕਰੇ ਭਾਵੇਂ ਹਿੰਦੂ ਕਰੇ, ਜਿਹਦੇ ਨਾਲ ਸਾਡੇ ਸਮਾਜ ਦੀ ਨੀਵੀਂ ਪੈ ਰਹੀ ਹੈ। ਹੁਣ ਕੋਈ ਰੀਲਾਂ ਹੀ ਬਣਾਈ ਜਾਂਦਾ ਪਾਗਲਾਂ ਵਾਲੀਆਂ ਹੈ ਵੀ, ਤੇ ਕੀ ਮਤਲਬ ਵੀ ਚਾਰ ਗਨਮੈਨ ਪਿੱਛੇ ਚਾਰ ਪਿੱਛੇ।
ਬਿਲਕੁਲ। ਦੋ ਪੈ ਦਾਰੂ ਵਾਲੀਆਂ।
ਮੈਨੂੰ ਆਪਾਂ ਭਾਵੇਂ ਦੇਖੋ ਵਿਸ਼ਾਲ ਜੀ, ਇਸ ਵੀਡੀਓ ਨਾਲ ਕਈਆਂ ਨਾਲ ਮੇਰੇ ਰਿਲੇਸ਼ਨ ਟੁੱਟ ਜਾਣੇ ਆ। ਮੈਂ ਤੁਹਾਨੂੰ ਫਿਰ ਕਹਿ ਰਿਹਾ, ਮੈਂ ਕੱਲ੍ਹ ਵੀ ਕਿਹਾ, ਕਈਆਂ ਦੇ ਤਾਂ ਅੱਜ ਆ ਵੀ ਗਏ ਫੋਨ ਵੀ ਪ੍ਰਧਾਨ ਜੀ ਆ ਕੀ ਕਰਤਾ, ਪਰ ਮੈਂ ਉਹਨਾਂ ਨੂੰ ਵੀ ਜਵਾਬ ਦਿੱਤਾ। ਮੈਂ ਸਾਰਿਆਂ ਨੂੰ ਕਹਿ ਰਿਹਾ, ਮੈਂ ਕਿਸੇ ਬੰਦੇ ਦੇ ਖਿਲਾਫ ਨਹੀਂ ਆ, ਪਰ ਉਹਦੇ 'ਚ ਕੋਈ ਵੀ ਹੈ, ਫਿਰ ਮੇਰਾ ਸਗਾ ਹੈ, ਬੇਗਾਨਾ ਹੈ, ਪਰਾਇਆ ਹੈ, ਕੋਈ ਵੀ ਸ਼ਿਵ ਸੈਨਾ ਹੈ, ਕੋਈ ਵੀ ਰਾਸ਼ਟਰੀ ਪ੍ਰਧਾਨ ਹੈ, ਕੋਈ ਵੀ ਬੰਦਾ ਹੈ, ਮੈਂ ਠੋਕੇ ਬੰਦੇ ਦੇ ਇੱਕ ਪਰਚੇ ਨੇ, ਲੜਾਈ ਵਾਲਾ ਬੰਦਾ, ਗੈਂਗਸਟਰ ਟਾਈਪ ਬੰਦਾ, ਉਹ ਉਹਨੂੰ ਵੀ ਗਨਮੈਨ ਕਿੱਦਾਂ ਯਾਰ ਦੱਸੋ? ਕੋਈ ਆਈਬੀ ਦੀ ਰਿਪੋਰਟ ਕੋਈ ਤਾਂ ਬਣਦੀ ਹੈ, ਜਾਂ ਤਾਂ ਆਈਬੀ ਰਿਪੋਰਟਾਂ ਗਲਤ ਬਣਾਈ ਜਾਂਦਾ, ਮੈਂ ਉਹ ਵੀ ਨਹੀਂ ਮੰਨ ਸਕਦਾ, ਜਾਂ ਫਿਰ ਜਾਂ ਫਿਰ ਸਭ ਤੋਂ ਵੱਡੀ ਮੈਂ ਸਮਝਦਾ ਵੀ ਪੋਲੀਟੀਕਲ ਪ੍ਰੈਸ਼ਰ ਹੀ ਆ ਗਿਆ ਵੀ ਜਿਹੜੀ ਲਿਸਟ ਆਵੇ ਜੀ ਤੁਸੀਂ ਓਕੇ ਹੀ ਕਰਨੀ ਹੈ।
ਹੂੰ ਕੀ ਤਿਆਰ ਤਿਆਰ ਕੀਤੇ ਜਾ ਰਹੇ ਨੇ? ਹਾਂ,
ਤੇ ਕਾਹਦੇ ਲਈ ਤਿਆਰ ਕੀਤੇ ਜਾ ਰਹੇ ਨੇ, ਕਿਸ ਚੀਜ਼ ਲਈ ਤਿਆਰ ਹੋਣਗੇ ਦੱਸੋ ਨਾ ਮੈਨੂੰ, ਕਿਸ ਚੀਜ਼ ਲਈ ਤਿਆਰ ਹੋਣਗੇ?
ਹੂੰ ਕੀ ਫਿਰ ਤਿਆਰੀ ਵੋਟ ਬੈਂਕ ਦੀ ਹੈ ਜਾਂ ਤਿਆਰੀ ਉਹਨਾਂ ਨੂੰ ਵੀਆਈਪੀ ਕਲਚਰ ਦੇਣ ਦੀ ਉੱਤੀ ਹੈ?
ਇਹਨਾਂ ਦੇ ਕਹਿਣ ਤੇ ਵੋਟ ਕਿੰਨੇ ਪਾਣੀ?
ਕਿ ਇੱਕ ਵਾਰ ਇੱਕ ਵਾਰ ਦਿਮਾਗ 'ਚ ਆ ਜਾਂਦਾ ਕਿ ਹਿੰਦੂ ਸੰਗਠਨ ਇਹਨਾਂ ਦੇ ਪਿੱਛੇ ਬੜੇ ਬੰਦੇ ਹੋਣਗੇ, ਇਹਨਾਂ ਦੀ ਵੋਟ ਬੈਂਕ ਬੜੀ ਹੋਗੀ, ਇਹਨਾਂ ਨੂੰ ਸਿਕਿਉਰਿਟੀ ਦਵਾ ਦਈਏ।
ਵਿਸ਼ਾਲ ਜੀ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ। ਜੇ ਗੱਲ ਹਿੰਦੂ ਸੰਗਠਨਾਂ ਦੀ ਹੈ ਨਾ, ਰਹਿਣ ਦੋ, ਇਸ ਗੱਲ ਤੇ ਬੜੇ ਰੋਸੇ ਪੈ ਜਾਣੇ, ਆਪਾਂ ਰਹਿ ਨਹੀਂ ਦਈਏ ਵੀ ਵੋਟ ਕਿੰਨੇ ਪਾਣੀ ਕਿੰਨੇ ਨਹੀਂ, ਛੱਡ ਦਈਏ ਆਪਾਂ ਇਸ ਚੀਜ਼ ਨੂੰ, ਛੱਡ ਦਿਓ। ਤੇ ਕਿਉਂਕਿ ਇਹ ਗੱਲ ਬੜੀ ਵੱਡੀ ਦੂਰ ਤੱਕ ਚਲੀ ਜਾਣੀ ਹੈ ਵੀ ਵੋਟਾਂ ਦੀ ਗੱਲਾਂ 'ਚ ਪੈ ਜਾਓਗੇ, ਇਹਨੂੰ ਛੱਡ ਦਿਓ। ਮੇਨ
ਤੇ ਸੋਸ਼ਲ ਮੀਡੀਆ ਤੇ ਐਕਟਿਵ ਕਿਉਂ ਹੋ ਗਏ ਤੁਸੀਂ? ਇਹ ਇਹ ਮੁੱਦਾ ਕਿਉਂ ਭੜਕਿਆ, ਕਿਉਂ ਮੁੱਦਾ ਦਿਲ 'ਚ ਕੀ ਆ ਗਿਆ?
ਮੁੜਕਾ ਇੱਦਾਂ ਭਰਦੇ ਆ। ਪਰਸੋਂ ਚੌਥ ਦੀ ਗੱਲ ਹੈ, ਮੈਂ ਕੱਲ੍ਹ ਵੀ ਦੱਸਿਆ, ਤੁਹਾਨੂੰ ਦੱਸਣਾ ਭੁੱਲ ਗਿਆ। ਮੇਰਾ ਕੋਈ ਭਰਾ ਵਾ ਛੋਟਾ, ਉਹ ਮੇਰੇ ਕੋਲ ਆਇਆ ਇੱਥੇ ਕਿਸੇ ਕੰਮ ਨੂੰ, ਤਾਂ ਉਹਨੇ ਮੈਨੂੰ ਕਿਹਾ, ਕਹਿੰਦਾ ਪ੍ਰਧਾਨ ਜੀ ਯਾਰ ਆਹ ਗਨਮੈਨਾਂ ਨਾਲ ਬੜਾ ਕਲੇਰਾ ਪੈ ਗਿਆ। ਮੈਂ ਕਿਹਾ ਬਾਈ ਕੀ ਹੋਇਆ? ਐਕਚੁਅਲੀ ਮੇਰਾ ਗਨਮੈਨ ਮੇਰੇ ਨਾਲ ਦੂਜਾ ਆਫਿਸ ਆ, ਉੱਥੇ ਬੈਠਦੇ ਨੇ, ਕਿਉਂਕਿ ਗਰਮੀ ਸੀ ਪਹਿਲਾਂ, ਏ ਸੀ ਚੱਲਦਾ ਸੀ ਬਾਹਰ, ਸਾਰੇ ਸਾਡੇ ਕੰਪਲੈਕਸ ਦੇ ਏ ਸੀ ਚੱਲਦੇ ਨੇ, ਅਤੇ ਉੱਥੇ ਏ ਸੀ ਚੱਲਦਾ, ਉਹ ਦੂਜੇ ਆਫਿਸ ਵਿੱਚ ਉਹ ਸਪੇਅਰ ਹੁੰਦਾ, ਉਹਨਾਂ ਨੂੰ ਉੱਥੇ ਬਿਠਾਇਆ ਹੈ। ਕਹਿੰਦਾ ਪ੍ਰਧਾਨ ਜੀ ਤੁਹਾਡੇ ਕੋਲ ਗਨਮੈਨ ਹੈ ਨਹੀਂ? ਮੈਂ ਕਿਹਾ ਹੈਗਾ ਯਾਰ, ਇੱਕ ਉੱਧਰ ਬੈਠੇ ਨੇ। ਮੈਂ ਕਿਹਾ ਦੱਸ। ਕਹਿੰਦਾ ਭਾਜੀ ਮੇਰੇ ਕੋਲ ਨਾ ਇੱਕ ਉਸ ਦਿਨ ਬੰਦਾ ਆਇਆ ਸਾਡੇ ਕੋਲ, ਉਹ ਆਇਆ, ਉਹਦੇ ਪਿੱਛੇ ਪਿੱਛੇ ਮੁਲਾਜ਼ਮ ਸੀ। ਅਸੀਂ ਉਹਨੂੰ ਵੈਸੇ ਪੁੱਛ ਲਿਆ ਵੀ ਭਾਈ ਸਾਹਿਬ ਆਹ ਮੁਲਾਜ਼ਮ ਤੁਹਾਡੇ ਪਿੱਛੇ ਪਿੱਛੇ। ਕਹਿੰਦਾ ਯਾਰ ਮੇਰਾ ਗਨਮੈਨ ਆ। ਕਹਿੰਦਾ ਭਾਜੀ ਮੈਂ ਪੁੱਛਿਆ ਤੁਸੀਂ ਕੌਣ ਹੋ? ਕਹਿੰਦਾ ਮੈਂ ਫਲਾਣੀ ਸ਼ਿਵ ਸੈਨਾ ਦਾ ਪ੍ਰਧਾਨ ਆ ਜ਼ਿਲ੍ਹੇ ਦਾ।
ਕਹਿੰਦਾ ਭਾਜੀ ਬੜੀ ਹੈਰਾਨੀ ਹੋਈ। ਉਹਨੇ ਫਿਰ ਚਾਰ ਪੰਜ ਨਾਮ ਲਿੱਤੇ ਵੀ ਤੁਹਾਡਾ, ਟੰਡਨ ਸਾਹਿਬ ਦਾ, ਭਾਰਦਾ ਸਾਹਿਬ ਦਾ, ਮਹਿਤਾ ਜੀ ਦਾ, ਵੀ ਅਸੀਂ ਤਾਂ ਭਾਜੀ ਜਾਣਦੇ ਹਾਂ, ਪਰ ਹੁਣ ਇੱਦਾਂ ਗਨਮੈਨ। ਉਹਦਾ ਕੁਐਸਚਨ ਕੀ ਸੀ ਇਹ ਸੁਣੋ, ਵੀ ਭਾਜੀ ਗਨਮੈਨ ਇੱਦਾਂ ਹੀ ਮਿਲ ਜਾਂਦਾ ਹੈ?
ਹਾਂਜੀ ਹਾਂਜੀ,
ਵੀ ਮੈਂ ਤੁਹਾਡੇ ਨਾਲ ਜੁਆਇਨ ਕਰਾਂ ਤੇ ਗਨਮੈਨ ਮਿਲ ਜੂਗਾ ਮੈਨੂੰ ਵੀ ਦੋ ਚਾਰ ਮਹੀਨਿਆਂ 'ਚ? ਮੈਂ ਕਿਹਾ ਵੀਰੇ ਮੇਰੇ ਕੋਲ ਤਾਂ ਕੋਈ ਸਾਧਨ ਹੈ ਨਹੀਂ, ਵੀ ਮੇਰੇ ਕੋਲ ਤਾਂ ਕੋਈ ਐਸਾ ਸਾਧਨ ਹੈ ਨਹੀਂ ਵੀ ਤੂੰ ਮੇਰੇ ਕੋਲ ਜੁਆਇਨ ਕਰੇ ਤੇ ਮੈਂ ਕਹਾਂ ਜੀ ਇਹਨੂੰ ਗਨਮੈਨ ਦੇ ਦਿਓ।
ਕਰ ਰਿਹਾ ਮੈਂ।
ਨਾ ਮੈਂ ਅੱਜ ਤੱਕ ਕਿਸੇ ਨੂੰ ਦਵਾ ਸਕਿਆ, ਨਾ ਮੈਂ ਦਵਾ ਸਕਦਾ, ਨਾ ਮੇਰੇ ਕੋਲ ਤਾਕਤ ਐਸੀ। ਮੈਂ ਕਿਹਾ ਜਿਹੜੇ ਜਿਹੜੀ ਸ਼ਿਵ ਸੈਨਾ ਤੋਂ ਸੀਗਾ ਉਹਦੇ ਰਾਸ਼ਟਰੀ ਪ੍ਰਧਾਨ ਨੂੰ ਪੁੱਛ ਲੈ ਭਾਈ। ਇੱਥੋਂ ਇਸ ਗੱਲ ਤੋਂ ਮੇਰੇ ਦਿਮਾਗ 'ਚ ਰੋਸ ਆਇਆ ਵੀ ਆਮ ਹਿੰਦੂ ਕਿੱਡਾ ਗੁੰਮਰਾਹ ਹੋ ਰਿਹਾ।
ਲੇਕਿਨ ਰੋਹਿਤ ਵੀਰ ਤੇ ਮੈਂ ਗੱਲ ਕਰ ਲਾਂ, ਮੈਨੂੰ ਅੱਜ ਨੂੰ ਸੋਲਾਂ ਸਾਲ ਹੋ ਚੁੱਕੇ ਪੱਤਰਕਾਰੀ ਕਰਦੇ, ਤੁਹਾਡੇ ਨਾਲ ਬੜੀ ਸੋਲਾਂ ਸਾਲ ਦੀ ਯਾਰੀ ਹੈ ਮੇਰੀ, ਕਿ ਸੋਲਾਂ ਸਾਲ 'ਚ ਮੈਂ ਦੇਖਦਾ ਆ ਰਿਹਾ ਕਦੀ ਤੁਸੀਂ ਹਿੰਦੂ ਸਮਾਜ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ, ਹਿੰਦੂ ਸਮਾਜ ਦੀ ਵੇ ਜਾਂ ਆਵਾਜ਼ ਬੁਲੰਦ ਕੀਤੀ ਤਾਂ ਵੀ ਤੁਹਾਨੂੰ ਗਨਮੈਨ ਦੀ ਜ਼ਰੂਰਤ ਨਹੀਂ ਪਈ। ਨਾ ਵੀ ਕਦੀ ਤੁਸੀਂ ਆਹ ਵੀ ਨਹੀਂ ਕਿਹਾ, ਕਦੀ ਵੀ ਤੁਸੀਂ ਆਹ ਨਹੀਂ ਕਿਹਾ ਕਿ ਕਿਸੇ ਡੀਜੀਪੀ ਸਾਹਿਬ ਨੂੰ ਮਿਲ ਕੇ ਆਏ ਹੋਵੋ ਜਾਂ ਹਾਈ ਸਿਕਿਉਰਿਟੀ ਜਿਹੜੇ ਡੀਜੀਪੀ ਸਾਹਿਬ ਉਹਨਾਂ ਨੂੰ ਮਿਲ ਕੇ ਆਏ ਹੋਵੋ ਜਾਂ ਸੀਪੀ ਸਾਹਿਬ ਨੂੰ ਮਿਲੇ ਹੋਵੋ।
ਭਾਜੀ ਗਨ
ਲੇਕਿਨ ਇਹ ਗੱਲਾਂ ਤੁਹਾਡੇ ਅੰਦਰ ਨਹੀਂ ਹੈ। ਇਸ ਸਮੇਂ ਤਾਂ ਤੁਸੀਂ ਬੜੇ ਗਨਮੈਨ ਲੈ ਲੈਣੇ ਸੀ ਅਗਰ ਰਾਜਨੀਤੀ 'ਚ ਪੈਂਦੇ ਤਾਂ।
ਇੱਕ ਤੁਹਾਨੂੰ ਬੜੀ ਵਧੀਆ ਗੱਲ ਸੁਣਾਵਾਂ ਮੈਂ, ਇੱਕ ਇੱਕ ਬੜੀ ਵਧੀਆ ਗੱਲ ਸੁਣਾਵਾਂ ਤੁਹਾਨੂੰ, ਸ਼ਾਇਦ ਲੋਕਾਂ ਨੂੰ ਪਤਾ ਨਹੀਂ ਹੋਊਗਾ। ਮੈਂ ਅੱਜ ਆਪਣੀ ਆਪਣੇ ਰਾਜ ਮਤਲਬ ਰਾਜਨੀਤੀ ਦਾ ਹੀ ਕਰਦੇ ਨਹੀਂ, ਆਪਣੇ ਇਸ ਸਾਰੇ ਕੈਰੀਅਰ ਦੇ ਵਿੱਚ ਮੈਂ ਇੱਕ ਵਾਰੀ ਡੀਜੀਪੀ ਆਫਿਸ ਗਿਆ ਪੂਰੇ ਕੈਰੀਅਰ ਦੇ ਵਿੱਚ।
ਅੱਛਾ,
ਤੇ ਮੈਂ ਮਤਲਬ ਜਾਣ ਨੂੰ ਤਾਂ ਡੀਜੀਪੀ ਸਾਹਿਬ ਬੈਠੇ ਨੇ, ਸਭ ਦੀ ਸੇਵਾ 'ਚ ਬੈਠੇ ਨੇ, ਪੰਜਾਬ ਦੇ ਡੀਜੀਪੀ ਨੇ, ਤੇ ਮੈਂ ਵੀ ਜਾ ਸਕਦਾ, ਭਾਵੇਂ ਉਹ ਗੱਲ ਸੁਣਨ ਨਾ ਸੁਣਨ। ਅੰਦਰ ਜਾ ਕੇ ਕੀ ਹੁੰਦਾ ਕਿਸੇ ਲੀਡਰ ਨਾਲ ਤਾਂ ਕਿਸੇ ਨੂੰ ਨਹੀਂ ਪਤਾ, ਬਾਹਰ ਆ ਕੇ ਤਾਂ ਉਹ ਕਹਿੰਦਾ ਮੈਂ ਡੀਜੀਪੀ ਸਾਹਿਬ ਨਾਲ ਮਿਲ ਕੇ ਆਇਆ।
ਬਿਲਕੁਲ।
ਤੇ ਮੈਂ ਉਹ ਵੀ ਨਹੀਂ ਗਿਆ ਕਦੀ। ਹੋਰ ਸੁਣੋ, ਮੈਂ ਲੁਧਿਆਣੇ ਮਤਲਬ ਸੀਪੀ ਸਾਹਿਬ ਆਉਂਦੇ ਨੇ ਤੇ ਮੈਂ ਕਦੀ ਆਪਣੇ ਮਤਲਬ ਮੈਨੂੰ ਇਹ ਸਮਝ ਨਹੀਂ ਆਉਂਦੀ, ਮੈਂ ਕਦੀ ਕਦੀ ਜਦੋਂ ਸੀਪੀ ਦਫ਼ਤਰ ਜਾਂਦਾ ਕਿਸੇ ਹੋਰ ਅਫਸਰ ਨੂੰ ਮਿਲਣ, ਕਿਸੇ ਐਸਪੀ ਸਾਹਿਬ ਨੂੰ, ਕਿਸੇ ਕਿਸੇ ਨੂੰ, ਮੈਂ ਦੇਖਦਾ ਉੱਥੇ ਕਈ ਮੈਨੂੰ ਛੋਟੇ ਮੁਲਾਜ਼ਮ ਹੁੰਦੇ ਆ ਆਪਣੇ ਵਾਕਫ, ਉਹ ਕਹਿੰਦਾ ਪ੍ਰਧਾਨ ਜੀ ਤੁਸੀਂ ਨਹੀਂ ਆਉਂਦੇ ਇੱਥੇ ਤਾਂ ਸਾਰੇ ਹੀ ਤੁਹਾਡੇ ਲੀਡਰ ਰੋਜ਼ ਹੀ ਤੁਰੇ ਹੁੰਦੇ ਕੋਈ ਨਾ ਕੋਈ ਫਾਈਲ ਲੈ ਕੇ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਹੜੇ ਕਾਰੋਬਾਰ ਨੇ ਸਾਡੇ ਸਾਡੀ। ਦੇਖੋ ਜਾਂ ਤਾਂ ਲੋਕਾਂ ਦੇ ਕੰਮ ਹੈ, ਤੁਸੀਂ ਵਿਸ਼ਾਲ ਜੀ ਮੇਰੇ ਕੋਲ ਬਹਿੰਦੇ ਹੋ, ਮੇਰੇ ਤਾਂ
ਤੁਸੀਂ ਸਟਾਰਟਿੰਗ ਤੇ ਕੀ ਕਿਹਾ ਸੀਗਾ? ਤੁਸੀਂ ਆਪ ਸਟਾਰਟਿੰਗ ਤੇ ਕੀ ਕਿਹਾ ਸੀਗਾ?
ਵੀ ਬਿਜ਼ਨਸ।
ਹਿੰਦੂ ਹਿੰਦੂ ਹਿੰਦੂਆਂ ਦਾ ਹੀ ਕੰਮ ਲਾ ਦਿੰਦੇ ਤੇ ਹਿੰਦੂਆਂ ਦਾ ਹੀ ਐਂਟੀ ਹੋ ਜਾਂਦੇ ਨੇ।
ਮੈਂ ਤੁਹਾਨੂੰ ਉਹੀ ਕਹਿੰਦਾ ਵੀ ਮੇਰੇ ਕੋਲ ਤੁਸੀਂ ਬੈਠਦੇ ਹੋ, ਸੌ ਸੌ ਫੈਸਲਾ ਅਸੀਂ ਰੋਜ਼ ਦਾ ਕਰਾਉਂਦੇ ਹਾਂ, ਠੀਕ ਹੈ।
ਬਿਲਕੁਲ
ਕਿਸੇ ਥਾਣੇ ਵੀ ਫੋਨ ਕਰਨਾ ਪੈਂਦਾ, ਕਿਸੇ ਚੌਂਕੀ ਵੀ ਫੋਨ ਕਰਨਾ ਪੈਂਦਾ। ਅਸੀਂ ਫੋਨ ਉਹਦੇ ਮਗਰ ਹੀ ਕਰਨਾ ਵੀ ਜਿਹੜਾ ਗਰੀਬ ਹੈ, ਜਿਹਦੀ ਆਵਾਜ਼। ਵੈਸੇ ਤਾਂ ਦੇਖੋ ਮੈਨੂੰ ਅੱਜ ਤੱਕ ਕਦੀ ਵੀ ਇੱਦਾਂ ਦਾ ਨਹੀਂ ਹੋਇਆ ਵੀ ਮੇਰੇ ਕੋਲ ਕਿਸੇ ਵੀ ਅਫਸਰ ਨੇ ਪੈਸੇ ਮੰਗੇ ਹੋਣ। ਮੈਂ ਅੱਗੇ ਵੀ ਇੱਕ ਵਾਰੀ ਇਹ ਗੱਲ ਕਹੀ ਸੀ, ਲੋਕੀ ਕਹਿੰਦੇ ਵੀ ਪੈਸੇ ਪੈਸੇ ਪੈਸੇ, ਪੁਲਿਸ ਪੈਸੇ ਮੰਗਦੀ।
ਬਿਲਕੁਲ ਕਹੀ ਸੀਗੀ।
ਸਾਨੂੰ ਪਤਾ ਵੀ ਪੁਲਿਸ ਕਿੰਨੀ ਛੱਤੀ ਛੱਤੀ ਘੰਟੇ ਕੰਮ ਕਰਦੀ, ਅੜਤਾਲੀ ਅੜਤਾਲੀ ਘੰਟੇ ਕੰਮ ਕਰਦੀ। ਅੱਜ ਤੱਕ ਮੈਂ ਕੋਈ ਬਟਰਿੰਗ ਨਹੀਂ ਕਰ ਰਿਹਾ, ਰਿਜਕ ਤੇ ਬੈਠਾ, ਮੇਰੇ ਕੋਲ ਨਹੀਂ ਅੱਜ ਤੱਕ ਕਿਸੇ ਮੁਲਾਜ਼ਮ ਨੇ ਇਹ ਕਿਹਾ ਵੀ ਪ੍ਰਧਾਨ ਜੀ ਇਹ ਕੰਮ ਕਰਨਾ ਹੈ, ਪੈਸੇ ਦੇ ਦਿਓ, ਠੀਕ ਹੈ ਨਾ।
ਨਹੀਂ ਮੰਗਦੀ ਪੁਲਿਸ ਪੈਸੇ, ਇਹ ਜੈਨੂਇਨ ਗੱਲ ਹੈ, ਨਹੀਂ ਮੰਗਦੀ।
ਇਹ ਮੈਨੂੰ ਨਹੀਂ ਪਤਾ ਪੁਲਿਸ ਕਿਹਦੇ ਕੋਲ ਪੈਸੇ ਮੰਗਦੀ ਹੈ। ਪੁਲਿਸ ਉਦੋਂ ਹੀ ਪੈਸੇ ਮੰਗਦੀ ਜਦੋਂ ਤੁਸੀਂ ਗਲਤ ਹਾਂ
ਇਹ ਪੁਲਿਸ ਦੇ ਨਾਮ ਦੇ ਪੈਸੇ, ਇਹਦੇ ਪੁਲਿਸ ਦੇ ਨਾਮ ਦੇ ਪੈਸੇ ਖਾਦੇ ਜਾਂਦੇ ਆ, ਪੁਲਿਸ ਨਹੀਂ ਕਦੀ ਮੰਗਦੀ।
ਖਾਦੇ ਜਾਂਦੇ ਨਾ। ਹੁਣ ਕਿਸੇ ਥਾਣੇ ਦੇ ਬਾਹਰ ਜਾਈਦਾ, ਉੱਥੇ ਬੈਠਾ ਹੁੰਦਾ ਕੋਈ ਰਾਸ਼ਟਰੀ ਪ੍ਰਧਾਨ, ਮੈਂ ਕੀ ਗੱਲ ਕਰਾਂ। ਇੱਕ ਇੱਕ ਬੜੀ ਥੋੜ੍ਹੀ ਦਿਨ ਦੀ ਗੱਲ ਹੈ, ਉੱਥੇ ਚੌਂਕੀ ਦੇ ਬਾਹਰ ਬੈਠੇ ਕੋਈ ਰਾਸ਼ਟਰੀ ਪ੍ਰਧਾਨ ਸਕੂਟਰ 'ਤੇ, ਕੀ ਕਰਨਾ ਹੈ ਜੀ, ਬਸ ਕੰਮ ਕੰਮ ਆਏ ਸੀ ਜੀ। ਅੰਦਰੋਂ ਜਦੋਂ ਇੰਚਾਰਜ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਰਾਸ਼ਟਰੀ ਪ੍ਰਧਾਨ ਬਾਹਰ ਬਿਠਾਇਆ ਤੁਸੀਂ। ਉਹ ਯਾਰ ਕਹਿੰਦੇ ਪ੍ਰਧਾਨ ਜੀ ਇਹਨੇ ਕਿਤੇ ਪੈਸੇ ਪੂਸੇ ਫੜ ਲਏ ਆ ਕੰਮ ਕਰਾਉਣ ਨੂੰ ਕਹਿੰਦਾ। ਹੁਣ ਦੇਖੋ ਪੁਲਿਸ ਵੀ, ਪੁਲਿਸ ਨੇ ਲੋਕਲ ਏਰੀਆ ਵੀ ਆਪਣਾ ਚਲਾਉਣਾ, ਇੱਕ ਸੀਟ 'ਤੇ ਬੈਠੇ ਮੁਲਾਜ਼ਮ ਲਈ ਬਹੁਤ ਚੀਜ਼ਾਂ ਹੁੰਦੀਆਂ। ਮੈਂ ਜਿੰਨਾ ਖੁੱਲ੍ਹ ਕੇ ਬੋਲ ਰਿਹਾ, ਮੈਂ ਫਿਰ ਕਹਿ ਰਿਹਾ, ਮੈਂ ਕਿਸੇ ਦੇ ਵਿਰੋਧ ਵਿੱਚ ਨਹੀਂ ਬੋਲ ਰਿਹਾ। ਪਤਾ ਨਹੀਂ ਇਹ ਇਹ ਲਈ ਗੱਲ ਕੌਣ ਕਿਤੇ ਲਾਜੂ ਮੈਨੂੰ ਕੌਣ ਮਿਲਿਆ ਹੋਊਗਾ, ਪਰ ਮੈਂ ਪਾਰਟੀਕੂਲਰ ਨਹੀਂ ਕਹਿ ਰਿਹਾ, ਪਰ ਮੈਂ ਇਹ ਗੱਲ ਕਰ ਰਿਹਾ ਵੀ ਆਪਣੇ ਆਪ ਵਿੱਚ ਸੁਧਾਰ ਕਰੀਏ। ਦੇਖੋ ਜੇ ਮੈਂ ਦਸ ਸਾਲ ਲੀਡਰੀ ਕਰਕੇ ਵੀ ਫੋਨ 'ਤੇ ਇੱਕ ਰਿਕੁਐਸਟ ਕਰਾਂ ਕਿਸੇ ਅਫਸਰ ਨੂੰ, ਜੇ ਉਹ ਕੰਮ ਨਹੀਂ ਹੁੰਦਾ ਫਿਰ ਮੈਂ ਲੀਡਰੀ ਦੇ ਕਾਬਲ ਵੀ ਨਹੀਂ ਹੈਗਾ।
ਬਿਲਕੁਲ।
ਜੇ ਮੈਨੂੰ ਜਾ ਕੇ ਥਾਣੇ ਦੇ ਬਾਹਰ ਦੋ ਘੰਟੇ ਖੜ੍ਹਾ ਕੇ ਆਪਣਾ ਕੰਮ ਕਰਨਾ ਪਵੇ, ਮੈਂ ਫਿਰ ਵੀ ਲੀਡਰ ਨਹੀਂ ਹੈਗਾ। ਗੱਲ ਮੇਰੀ ਸਮਝ ਰਹੇ ਹੋ?
ਸਟੈਪ ਕੀ ਦਊ, ਸਟੈਪ ਕੀ ਰਹੇਗਾ?
ਤੁਹਾਡਾ ਜੇ ਤੁਸੀਂ ਸਹੀ ਹੋ ਤੇ ਅਫਸਰ ਨੂੰ ਤੁਸੀਂ ਬੇਨਤੀ ਕਰੋਗੇ ਫੋਨ 'ਤੇ। ਮੈਂ ਹੁਣੇ ਕਿਸੇ ਅਫਸਰ ਨੂੰ ਫੋਨ ਕੀਤਾ, ਮੈਂ ਕਿਹਾ ਜੀ ਤੁਸੀਂ ਫੋਨ ਕੀਤਾ ਸੀ, ਆਹ ਬੇਨਤੀ ਹੈ ਮੇਰੀ। ਕਹਿੰਦੇ ਕੋਈ ਨਹੀਂ ਜੀ, ਮੈਂ ਸਾਢੇ ਬਾਰਾਂ ਭੇਜ ਦਵਾਂ। ਮੈਂ ਕਹਿੰਦਾ ਬਸ ਇੰਨੀ ਗੱਲ, ਭਾਵੇਂ ਮੈਂ ਉਹਨਾਂ ਨੂੰ ਪੁਰਾਣਾ ਜਾਣਦਾ ਵੀ ਨਹੀਂ, ਮੈਂ ਆਪਣਾ ਵੇਰਵਾ ਦਿੱਤਾ, ਸਰ ਮੈਂ ਆਹ ਬੇਨਤੀ ਕਰ ਰਿਹਾ ਜੀ, ਆਹ ਸਰ ਤੁਸੀਂ ਫੋਨ ਕੀਤਾ ਸੀ, ਆਹ ਮੇਰਾ ਪੱਖ ਹੈ, ਠੀਕ ਹੈ ਨਾ।
ਇੱਕ ਵੇ ਆਫ ਟਾਕ ਤੋਂ ਹੀ ਪਛਾਣਿਆ ਜਾਂਦਾ ਬੰਦਾ, ਉਹਦੇ ਬਿਹੇਵੀਅਰ ਤੋਂ ਹੀ ਪਛਾਣਿਆ ਜਾਂਦਾ।
ਹੁਣ ਜੋ ਜੇ ਆਪ ਅੱਜ ਕੱਲ੍ਹ ਕੀ ਹੈ, ਹੁਣ ਸੁਣ ਲਓ, ਸ਼ਿਵ ਸੈਨਾ ਤੋਂ ਬੋਲ ਰਹੇ ਜੀ ਪ੍ਰਧਾਨ, ਤੁਸੀਂ ਇਹ ਕੰਮ ਨਹੀਂ ਕੀਤਾ, ਯਾਰ ਉਹ ਪਾਬੰਦ ਨਹੀਂ ਹੈ ਤੁਹਾਡੇ ਇਸ ਚੀਜ਼ ਲਈ, ਠੀਕ ਹੈ ਨਾ।
ਬਿਲਕੁਲ
ਮੈਂ ਇਹ ਗੰਦ ਜਿਹੜਾ ਨਾ ਵਿਸ਼ਾਲ ਜੀ, ਤੁਹਾਡਾ ਨਾਲ ਵਾਅਦਾ, ਆਹ ਗੰਦ ਮੈਂ ਸਾਫ਼ ਕਰਨਾ, ਭਾਵੇਂ ਮੇਰਾ ਜਿੰਨਾ ਮਰਜ਼ੀ ਨੁਕਸਾਨ ਹੋ ਜਾਏ, ਇਹ ਹੰਡਰਡ ਪਰਸੈਂਟ ਕਰਨਾ। ਔਰ ਪੁਲਿਸ ਵੀ ਸੌਖੀ ਹੋਊਗੀ ਇਸ ਗੰਦ ਨਾਲ, ਮੈਂ ਤੁਹਾਨੂੰ ਸਾਫ਼ ਗੱਲ ਕਹਿਣਾ।
ਬਿਲਕੁਲ। ਇਹ ਸਾਡੇ ਨਾਲ ਰੋਹਿਤ ਸਾਹਨੀ ਮੌਜੂਦ ਸੀ, ਜਿਨ੍ਹਾਂ ਨੇ ਸਾਫ਼ ਗੱਲ ਕਹਿਤੀ, ਜਿਹੜੇ ਸ਼ੇਰ ਸੰਭੂ ਬਣੀ ਫਿਰਦੇ, ਜੋ ਆਪਣੇ ਨਵੇਂ ਨਵੇਂ ਜਿਹੜੇ ਨੌਜਵਾਨਾਂ ਨੂੰ ਜਿਹੜੇ ਵਿੱਚ ਲੈਂਦੇ ਤੇ ਉਹਨਾਂ ਨੂੰ ਸਿਕਿਉਰਿਟੀਆਂ ਦਵਾਉਂਦੇ, ਤੇ ਉਹਨਾਂ ਦੀ ਹੁਣ ਜੰਗ ਇਹਨਾਂ ਨੇ ਖੋਲ ਦਿੱਤੀ ਹੈ ਤੇ ਛੇੜ ਦਿੱਤੀ ਹੈ। ਤੇ ਇਹਨਾਂ ਨੇ ਸਾਫ਼ ਗੱਲ ਕੀਤੀ ਹੈ ਕਿ ਇਹਦੇ ਤੇ ਜਲਦ ਖੁਲਾਸੇ ਕੀਤੇ ਜਾਣਗੇ, ਸੀਪੀ ਸਾਹਿਬ ਨੂੰ ਮਿਲਿਆ ਜਾਊਗਾ ਤੇ ਸੀਪੀ ਸਾਹਿਬ ਉਹਨਾਂ ਦੇ ਅੱਗੇ ਵਿੱਚ ਕੀ ਨਵਾਂ ਮੋੜ ਲਿਆਂਦੇ ਉਹ ਤਾਂ ਸੀਪੀ ਸਾਹਿਬ ਦੇ ਉੱਤੇ ਡਿਪੈਂਡ ਕਰਦਾ। ਲੇਕਿਨ ਸਾਡੇ ਪੁਲਿਸ ਕਮਿਸ਼ਨਰ ਲੁਧਿਆਣਾ ਕੁਲਦੀਪ ਸਿੰਘ ਚਾਹਲ ਤੇ ਡੀਸੀਪੀ ਜਸਕਰੀਨ ਤੇਜਾ ਤੇ ਸ਼ੁਭਮ ਅਗਰਵਾਲ ਤੇ ਸਾਡੇ ਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ, ਡੀਜੀਪੀ ਪੰਜਾਬ ਜਿਹੜੇ ਗੌਰਵ ਯਾਦਵ ਬਹੁਤ ਵਧੀਆ ਕੰਮ ਕਰ ਰਹੇ, ਤੇ ਉਹ ਵੀ ਹੁਣ ਇਸ ਮੁੱਦੇ ਤੇ ਕੀ ਕਰਨਗੇ ਇਹ ਤਾਂ ਹੁਣ ਸਮਾਂ ਹੀ ਦੱਸ ਸਕਦਾ ਵਾ, ਤੇ ਇਹ ਇਹ ਮਾਮਲਾ ਹੁਣ ਕਿੱਥੋਂ ਦੀ ਕਿੱਥੇ ਪਹੁੰਚੇਗਾ। ਲੁਧਿਆਣਾ ਤੋਂ ਕੈਮਰਾ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live।